ਲੈ ਮਾਮਾ, ਤੈਨੂੰ ਮੈਂ ਕਿਹਾ ਸੀਗਾ।
ਕੋਈ ਨਹੀਂ, ਉੱਠ ਖੜੂੰਗੀ।
ਚੱਲ ਅਮਨਦੀਪ।
ਖੜੀ ਹੋ ਜਾ, ਸੈੱਟ ਹੈ ਤੂੰ?
ਖੜੀ ਹੋ, ਲੈ ਪਾਣੀ ਪੀ।
ਰਹਿਣ ਦੇ, ਪਾਣੀ ਨਹੀਂ ਲੈਣਾ।
ਰਹਿਣ ਦੇ।
ਨਹੀਂ, ਨਹੀਂ, ਠੀਕ ਹੈ ਜੀ, ਬਸ ਰਹਿਣ ਦੇ।
ਠੀਕ ਹੈ,
ਪਾਣੀ ਨਹੀਂ ਲੈਣਾ, ਮੈਂ ਕਿਹਾ ਪਾਣੀ ਨਹੀਂ ਦੇਣਾ, ਕੁਛ ਨਹੀਂ ਹੋਇਆ, ਠੀਕ ਹੈ ਨਾ? ਠੀਕ ਹੈ, ਮੈਂ ਨਹੀਂ ਦਿੰਦੀ।
ਨਹੀਂ, ਫੜਾ ਲੈ।
ਮੈਂ ਕਿਹਾ ਤੂੰ ਨਾ, ਰਹਿਣ ਦੇ।
ਲੈ।
ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਤੂੰ ਹਿਸਾਬ ਲਾ ਲਈਂ।
ਕੋਈ ਨਹੀਂ।
ਪਾਣੀ ਤਾਂ ਤੂੰ ਪੀ ਲਿਆ, ਤੂੰ ਹਿਸਾਬ ਲਾ ਲਈਂ ਹੁਣ। ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ, ਹਿਸਾਬ ਲਾ ਲਈਂ। ਦੇਖ ਲਾ, ਕਿਵੇਂ ਲੰਮੀਆਂ ਤਾਣੀ ਪਈ ਐ। ਲੈ ਦੇਖ ਲਾ, ਐ ਨਹੀਂ ਵੀ ਅੱਜ ਵਰਤ ਹੈਗਾ, ਟਾਈਮ ਨਾਲ ਉੱਠ ਕੇ ਮੈਂ ਕੰਮ ਧੰਦਾ ਕਰਕੇ ਨਿਬੇੜ ਕੇ ਰੋਟੀ ਦਾ ਭੋਰਾ ਖਾ ਲਾ, ਚੂਰੀ ਕੁੱਟੀ ਪਈ ਐ ਤੇਰੀ, ਵਰਤ ਰੱਖਣ ਵਾਲੇ। ਸਾਰਾ ਕਰ ਲੈ ਕੰਮ, ਤਾਰੇ ਹਜੇ ਖੜੇ ਨੇ।
ਮੰਮੀ, ਮੈਥੋਂ ਨਾ ਵਰਤ ਨਹੀਂ ਰੱਖਿਆ ਜਾਣਾ, ਮੈਨੂੰ ਤਾਂ ਬੁਖਾਰ ਬਾਹਲਾ ਚੜ੍ਹਿਆ ਪਿਆ, ਮੈਂ ਤਾਂ ਦਵਾਈ ਲੈ ਕੇ ਆਉਣੀ ਆ।
ਲੈ ਦੇਖ ਲਾ, ਕਿਉਂ ਤੂੰ ਮੇਰੇ ਪੁੱਤ ਦੇ ਸੁੱਖ ਨਹੀਂ ਮਨਾਉਂਦੀ?
ਮਾਂ, ਮੈਂ ਤੈਨੂੰ ਕਹਿ ਤਾ ਨਾ, ਮੈਥੋਂ ਭੁੱਖ ਨਹੀਂ ਕੱਟੀ ਜਾਣੀ, ਮੈਂ
ਗੱਲ ਸੁਣ ਲੈ ਮੇਰੀ ਇੱਕ, ਤੈਨੂੰ ਵਰਤ ਰੱਖਣਾ ਪਊਗਾ। ਤੇ ਚੂਰੀ ਦੀ ਬਾਟੀ ਭਰੀ ਪਈ ਐ, ਕੌਲਾ ਉਹ ਪਿਆ ਗਾ ਕੁੱਟਿਆ। ਕੱਲ੍ਹ ਦੀ ਤੈਨੂੰ ਮੈਂ ਭਕਾਈ ਕਰੀ ਜਾਂਦੀ ਆਂ ਵੀ ਭਾਈ ਸਵੇਰੇ ਵਰਤ ਨੇ, ਸੁਨੇਹਾ ਉੱਠ ਖੜ੍ਹ, ਸਾਰਾ ਕੰਮ ਧੰਦਾ ਪਿਆ ਗਾ। ਮੈਂ ਗੁਰੂ ਘਰ ਜਾਂਦੀ ਆਂ, ਨਹਾ ਕੇ ਹਟੀ ਆਂ ਹੁਣ।
ਮੰਮੀ, ਤੈਨੂੰ ਪਤਾ ਤਾਂ ਹੈਗਾ ਮੈਨੂੰ ਟਾਈਫਾਇਡ ਹੋਇਆ ਪਿਆ, ਮੈਨੂੰ ਦਵਾਈ ਬਿਨਾਂ ਨਹੀਂ ਸਰਦਾ। ਫਿਰ ਦੁਪਹਿਰੇ ਦਵਾਈ ਵੀ ਲੈਣੀ ਹੈਗੀ, ਫਿਰ ਤੈਨੂੰ ਪਤਾ ਮੈਂ ਵਰਤਾਂ 'ਚ ਪਾਣੀ ਨਹੀਂ ਪੀਣਾ, ਫਿਰ ਮੈਂ ਦਵਾਈ ਕਿਵੇਂ ਲਊਂਗੀ?
ਗੱਲ ਸੁਣ ਮੇਰੀ, ਇੱਕ ਦਿਨ ਜੇ ਨਾ ਦਵਾਈ ਲਵੇਂਗੀ ਕਿ ਜਾਨ ਨਿਕਲਦੀ ਤੇਰੀ? ਹੈਂ? ਦਵਾਈ ਨੂੰ ਕੋਈ ਲੋੜ ਨਹੀਂ ਅੱਜ ਦਵਾਈ ਲੈਣ ਦੀ। ਗੱਲ ਸੁਣ ਲੈ ਮੇਰੀ ਇੱਕ, ਸੁਨੇਹਾ ਸੁਨੇਹਾ ਕੰਮ ਨਿਬੇੜ ਦੇ ਸਾਰੇ। ਤੇ ਨਾਲੇ ਇਹ ਗੱਲ ਨਾ ਸੋਚੀਂ ਵੀ ਮੈਂ ਵਰਤ ਅੱਜ ਰੱਖਦੀ ਨਹੀਂ। ਮੈਂ ਤਾਂ ਨਾ ਮੇਰੇ ਪੁੱਤ ਦਾ ਵਰਤ ਰਖਾਉਂਗੀ ਜਿੰਨਾ ਚਿਰ ਮੈਂ ਜਿਉਂਦੀ ਆ।
ਮੰਮੀ, ਮੈਂ ਕੰਮ ਫਿਰ ਠਹਿਰ ਕੇ ਕਰ ਲੂੰਗੀ, ਅਜੇ ਮੈਥੋਂ ਨਹੀਂ ਉੱਠਿਆ ਜਾਂਦਾ।
ਅੱਛਾ, ਕਿਉਂ ਮੈਂ ਸਰੀਕੇ 'ਚ ਕੀ ਕਹੂੰਗੀ? ਅਗਲੀ ਮੈਨੂੰ ਆਖੂਗੀ, ਗਾਂਢ ਗੁਆਂਢ ਦੀਆਂ ਜਦੋਂ ਬੱਠਲ ਸਿਰ ਤੇ ਹੋਊਗਾ ਵੀ ਵਰਤ ਰਖਾ ਕੇ ਨੂੰਹ ਤੋਂ ਇਹ ਹੁਣ ਕੰਮ ਕਰਾਉਂਦੀ ਹੈ ਦਿਨੇ, ਤੇ ਤੈਨੂੰ ਐ ਨਹੀਂ ਪਤਾ ਮੈਂ ਹਨੇਰੇ ਹਨੇਰੇ ਸਾਰਾ ਕੰਮ ਨਿਬੇੜ ਦਿਆਂ, ਫਿਰ ਵਿਹਲੀ ਹੋਈ ਆ, ਪੈਣ ਦੀ ਆ।
ਮੰਮੀ, ਮਨਜੀਤ ਨੇ ਵੀ ਆਖਿਆ ਸੀ, ਕਹਿੰਦਾ ਤੂੰ ਬਿਮਾਰ ਤਾਂ ਰਹਿੰਦੀ ਆਂ, ਤੂੰ ਨਾ ਵਰਤ ਰੱਖੀਂ, ਮੈਂ ਉਹਦੇ ਕਹਿਣ ਤੇ ਨਹੀਂ ਹੋਇਆ।
ਅੱਛਾ, ਮੇਰੇ ਪੁੱਤ ਨੂੰ ਵੀ ਤੈਂ ਮਗਰ ਲਾ ਲਿਆ ਹੁਣ, ਹੈਂ? ਗੱਲ ਸੁਣ ਲੈ, ਮੈਂ ਬਥੇਰੇ ਵਰਤ ਰੱਖੇ ਨੇ, ਪਰ ਮੈਨੂੰ ਤਾਂ ਵਹਿਮ ਹੈ, ਮੈਂ ਨਹੀਂ ਮੇਰੇ ਪੁੱਤ ਦਾ ਵਰਤ ਐ ਤੁੜਾਉਂਦੀ ਹੈਗੀ ਵਿਚਾਲੇ। ਅੱਜ ਮੈਂ ਬਿਮਾਰ ਆਂਗੀ, ਸਵੇਰੇ ਫੇਰ ਕਹਿ ਦੇ ਮੈਂ ਰੱਖਣਾ, ਮੈਂ ਨਹੀਂ ਇਹ ਕੰਮ ਕਰਨ ਦਿੰਦੀ। ਜਿੰਨਾ ਚਿਰ ਮੈਂ ਜਿਉਂਦੀ ਆ ਨਾ, ਓਨਾ ਚਿਰ ਹੀ ਵਰਤ ਰਖਾਊਂ ਮੈਂ।
ਲੈ ਮੰਮੀ, ਤੂੰ ਵੀ ਵਰਤ ਰੱਖੇ ਸੀ, ਫਿਰ ਬਾਪੂ ਕਿਉਂ ਮਰ ਗਿਆ? ਫਿਰ ਉਹੀ ਨਾ ਮਰਦਾ ਜੇ ਉਮਰ ਲੰਮੀ।
ਨੀ ਤੂੰ ਬਾਹਲੀਆਂ ਨਾ ਭਕਾਈ ਜੀ ਮਾਰ। ਤੈਨੂੰ ਮੈਂ ਕਹਿ ਤਾ, ਮੈਥੋਂ ਨੀ ਤੇਰੇ ਸ਼ਬਦ ਸੁਣੇ ਜਾਂਦੇ। ਮੈਂ ਗੁਰਦੁਆਰੇ ਜਾਂਦੀ ਆ, ਸਾਰਾ ਕੰਮ ਕਰਦੀ ਮੇਰੇ ਆਉਂਦੀ ਨੂੰ, ਤੇ ਨਾਲੇ ਉੱਥੇ ਪਈ ਐ ਚੂਰੀ ਰਸੋਈ 'ਚ, ਨਾਲੇ ਬਣੀ ਪਈ ਐ ਚਾਹ। ਮੈਥੋਂ ਨਹੀਂ ਭਕਾਈ ਵੱਜਦੀ।
ਲੈ ਮੰਮੀ ਪਤਾ ਨਹੀਂ ਕਿਹੜੇ ਵਹਿਮਾਂ ਭਰਮਾਂ 'ਚ ਪਈ ਆ। ਲੈ ਜੇ ਵਰਤ ਰੱਖਣ ਨਾਲ ਉਮਰਾਂ ਲੰਮੀਆਂ ਹੁੰਦੀਆਂ ਹੋਣ, ਫਿਰ ਤਾਂ ਅੱਗੇ ਦੁਨੀਆ ਤੇ ਮਰੇ ਹੀ ਨਾ। ਫਿਰ ਤਾਂ ਬੰਦਾ ਬੁੜੀ ਲਈ ਵਰਤ ਰੱਖ ਲੇ, ਬੁੜੀ ਬੰਦੇ ਲਈ ਵਰਤ ਰੱਖ ਲੇ। ਨਹੀਂ ਪੁਰਾਣੀ ਸੋਚ ਚੱਕੀ ਫਿਰਦੀ ਆ ਮੰਮੀ ਵੀ ਹਜੇ। ਲੈ ਮੈਂ ਪਹਿਲਾਂ ਚੂਰੀ ਖਾ ਲਾਂ, ਫੇਰ ਹੀ ਹੁਣ ਤਾਂ ਮੈਂ ਕੰਮ ਤਾਂ ਕਰਿਆ ਹੀ ਸਾਰਾ। ਹੁਣ ਦੇ 'ਚ ਹੀ ਹੋਣੀ ਹੈ ਚੂਰੀ। ਹੈਂ, ਭਾਂਡਾ ਤਾਂ ਲਿਬੜਿਆ ਪਿਆ ਗਾ। ਮੰਮੀ ਨੇ ਕਾਸ 'ਚ ਹੋਰ ਰੱਖਤੀ ਹੋਣੀ ਹੈ ਚੂਰੀ। ਕਬੀਰਪਾਲ ਤੋਂ ਪੁੱਛਦੀ ਆ ਚੱਲ ਮੈਂ। ਵੀਰਪਾਲ, ਵੀਰਪਾਲ, ਵੀਰਪਾਲ।
ਹਾਂ ਭਾਬੀ, ਕੀ ਆ?
ਮੰਮੀ ਚੂਰੀ ਕਿੱਥੇ ਰੱਖ ਗਈ?
ਲੈ, ਸਵੇਰੇ ਸਵੇਰੇ ਤੈਨੂੰ ਚੂਰੀ ਖਾਣ ਨੂੰ ਦੱਸ ਕੀ ਹੋਇਆਗਾ? ਕੰਮ ਕੁੰਮ ਕਰ ਲੈ।
ਕੰਮ ਵੀਰਪਾਲ ਮੈਂ ਸਾਰੇ ਕਰੇ, ਮੰਮੀ ਕਹਿ ਕੇ ਗਈ ਸੀ, ਕਹਿੰਦੀ ਚੂਰੀ ਪਈ ਆ ਭਾਂਡੇ 'ਚ, ਚੂਰੀ ਖਾ ਲਈ ਕਹਿੰਦੀ। ਤੈਨੂੰ ਪਤਾ ਨਾ ਅੱਜ ਵਰਤ ਨੇਗੇ।
ਅੱਛਾ, ਵਰਤ ਸੀ ਅੱਜ ਤੇਰਾ, ਤਾਂ ਕਰਕੇ ਚੂਰੀ ਕੁੱਟੀ ਸੀ। ਮੈਨੂੰ ਤਾਂ ਲੱਗਿਆ ਮੰਮੀ ਨੇ ਮੇਰੇ ਵਾਸਤੇ ਚੂਰੀ ਕੁੱਟੀ ਸੀ। ਉਹ ਤਾਂ ਨਾ ਚੂਰੀ ਮੈਂ ਖਾ ਲਈ, ਹੋਰ ਬਣਾ ਲਾ ਉੱਥੋਂ।
ਲੈ ਵੀਰਪਾਲ, ਹੁਣ ਤਾਰਾ ਤਾਂ ਕੋਈ ਕੋਈ ਰਹਿ ਗਿਆ, ਹੁਣ ਕਦੋਂ ਆਟਾ ਗੁੰਨਿਆ, ਕਦੋਂ ਮੈਂ ਬਣਾਈ ਆ, ਕਦੋਂ ਚੂਰੀ ਕੁੱਟੀ। ਮੰਮੀ ਫੇਰ ਲੜੂਗੀ ਮੇਰੇ ਨਾਲ ਕਿ ਵੀ ਵਰਤ ਨਹੀਂ ਰੱਖਿਆ।
ਤੇ ਫਿਰ ਤੂੰ ਰੱਖ ਲਾ ਵਰਤ, ਇੱਥੇ ਮੇਰੇ ਸਰਾਣੇ ਆ ਗਈ ਕੰਨ ਖਾਣ। ਮੈਨੂੰ ਸਵੇਰੇ ਸਵੇਰੇ ਕਿਉਂ ਤਪਾਉਣੀ ਹੁੰਨੀ ਆ ਭਾਬੀ ਤੂੰ? ਸਾਰਾ ਦਿਨ ਨਾ ਮੇਰਾ ਤੇਰੇ ਨਾਲ ਬੋਲਦੀ ਦਾ ਲੰਘ ਜਾਂਦਾ ਗਾ। ਟਿਕੇ ਆਂਦਿਆ ਕਰ ਕੋਈ ਅੰਮ੍ਰਿਤ ਵੇਲੇ ਤਾਂ ਰੱਬ ਦਾ ਨਾਂ ਲੈ ਲਿਆ ਕਰ। ਇੱਥੇ ਮੇਰਾ ਦਿਮਾਗ ਖਾਣ ਆ ਜਾਂਦੀ ਆ।
ਵੀਰਪਾਲ, ਮੈਂ ਤਾਂ ਤੈਨੂੰ ਕੁਝ ਨਹੀਂ ਕਿਹਾ, ਮੈਂ ਤੈਨੂੰ ਚੂਰੀ ਦੀ ਪੁੱਛਦੀ ਸੀਗੀ ਵੀ ਹੁਣ ਮੈਂ ਦੱਸ ਕੀ ਖਾਵਾਂ, ਹੁਣ ਭੁੱਖੀ ਤੋਂ ਤਾਂ ਮੈਂ ਤੁਰਿਆ ਵੀ ਨਹੀਂ ਜਾਣਾ।
ਭਾਬੀ ਮੇਰੀ ਗੱਲ ਸੁਣ,
ਮੈਂ ਤੈਨੂੰ ਪਤਾ ਵੀ ਮੇਰੀ ਦਵਾਈ ਚੱਲਦੀ ਹੈਗੀ, ਖਾਧੇ ਬਿਨਾਂ ਤੁਰਿਆ ਨਹੀਂ ਜਾਂਦਾ।
ਫਿਰ ਨਾ ਰੱਖ ਵਰਤ, ਮੈਨੂੰ ਕੀ ਕਹਿਣੀ ਆ?
ਵੀਰਪਾਲ, ਮੈਂ ਤਾਂ ਕਿਹਾ ਸੀ ਮੰਮੀ ਨੂੰ ਵੀ ਮੈਂ ਵਰਤ ਨਹੀਂ ਰੱਖਦੀ, ਉਹ ਲੜਨ ਲੱਗੀ ਸਵੇਰੇ ਸਵੇਰੇ ਮੇਰੇ ਨਾਲ, ਕਹਿੰਦੀ ਵਰਤ ਰੱਖਣਾ ਤਾਂ ਰੱਖਣਾ ਹੀ ਹੈ।
ਲੈ ਫਿਰ ਜੇ ਮਾਂ ਨੇ ਕਿਹਾਗਾ ਤਾਂ ਭਾਈ ਰੱਖ ਲਾ, ਹੁਣ ਮਾਂ ਦਾ ਕਹਿਣਾ ਥੋੜੀ ਮੋੜੇਂਗੀ ਤੂੰ। ਨਾਲ ਜਿਹੜੀ ਗੱਲ ਮੰਮੀ ਨੇ ਕਹਿਤੀ ਤੈਨੂੰ ਪਤਾ ਆਪਣੇ ਘਰ ਚੋਂ ਤਾਂ ਹੁੰਦੀ ਹੁੰਦੀ ਆ, ਰੱਖ ਲਾ ਵਰਤ। ਇੱਕ ਦਿਨ ਨਾ ਦਵਾਈ ਲੈ, ਫੇਰ ਕੀ ਹੋ ਜਾਊਗਾ? ਨਾਲੇ ਤੂੰ ਨਹੀਂ ਚਾਹੁੰਦੀ ਮੇਰੇ ਭਰਾ ਦੀ ਲੰਮੀ ਉਮਰ ਹੋਵੇ?
ਉਹ ਤਾਂ ਵੀਰਪਾਲ ਤੈਨੂੰ ਪਤਾ ਹੀ ਆ ਹਨਾ ਵੀ ਚੱਲ ਜਿਹੜਾ ਮੰਮੀ ਕਹਿੰਦੀ ਆ ਹੁੰਦਾ ਤਾਂ ਉਹੀ ਆ। ਫਿਰ ਮੈਂ ਹੁਣ ਚੂਰੀ ਕਿੱਥੋਂ ਖਾਵਾਂ, ਹੁਣ ਭੁੱਖੇ ਢਿੱਡ ਤਾਂ
ਨਾ ਖਾ, ਦੱਸ ਭੁੱਖੇ ਢਿੱਡ ਨੂੰ ਦੱਸ ਕੀ ਆ ਹੁਣ ਤੜਕੇ ਤੜਕੇ ਨਾ। ਊਂ ਤਾਂ ਤੂੰ ਸਵੇਰੇ ਸਵੇਰੇ ਚਾਹ ਵੀ ਨਹੀਂ ਪੀਂਦੀ ਹੁੰਦੀ, ਅੱਜ ਤੂੰ ਚੂਰੀਆਂ ਭਾਲਦੀ ਹੈ।
ਨਾ ਕੋਈ ਫਲ ਫਰੂਟ ਆ ਵੀ ਮੈਂ ਉਹ ਰੱਖ ਕੇ ਵਰਤ ਰੱਖ ਲਾਂ। ਹੁਣ ਨਿਰਨੇ ਕਾਲਜੇ ਦਾ ਵਰਤ ਵੀ ਨਹੀਂ ਰੱਖੀਦਾ ਹੁੰਦਾ।
ਕੁਛ ਨਹੀਂ ਹੁੰਦਾ, ਤੈਂ ਕੀ ਕਿਸੇ ਨੂੰ ਦੱਸਣਾਗਾ ਵੀ ਮੈਂ ਕੁਛ ਖਾਦਾ ਨਹੀਂ ਹੈਗਾ? ਰੱਖੀਦਾ ਨਹੀਂ ਹੁੰਦਾ ਵਰਤ, ਰੱਖ ਲਾ ਭਾਬੀ। ਸੱਚੀ ਸਵੇਰੇ ਸਵੇਰੇ ਨਾ ਮੈਨੂੰ ਜੇ ਕੋਈ ਬੁਲਾਵੇ ਨਾ, ਮੈਨੂੰ ਤਾਂ ਬਾਹਲਾ ਗੁੱਸਾ ਆਉਂਦਾ। ਮੈਨੂੰ ਨਾ ਬੁਲਾ, ਮੇਰਾ ਸਿਰ ਨਾ ਖਾ। ਨਾਲੇ ਨਾ ਰਾਤ ਤੈਨੂੰ ਪਤਾ ਤੋਰੀਆਂ ਦੀ ਸਬਜ਼ੀ ਬਣਾ ਕੇ ਬਹਿ ਗਈ, ਤੋਰੀਆਂ ਦੀ ਸਬਜ਼ੀ ਮੈਨੂੰ ਪਸੰਦ ਨਹੀਂ ਹੈਗੀ। ਰਾਤ ਮੈਂ ਸਿਰਫ ਦੋ ਹੀ ਰੋਟੀਆਂ ਖਾਧੀਆਂ, ਮੈਨੂੰ ਪਤਾ ਕਿੰਨੀ ਭੁੱਖ ਲੱਗੀ ਪਈ ਸੀ। ਉਹ ਤਾਂ ਵਧੀਆ ਹੋ ਗਿਆ, ਚੂਰੀ ਕੁੱਟੀ ਪਈ ਸੀ, ਮੈਂ ਉਹ ਖਾ ਲਈ।
ਫਿਰ ਹੁਣ ਮੈਂ ਸਾਰਾ ਦਿਨ ਕੰਮ ਕਿਵੇਂ ਕਰੂੰਗੀ ਭੁੱਖੀ? ਜਾਂ ਫਿਰ ਤੂੰ ਐਂ ਕਰ, ਕੰਮ ਸਾਰਾ ਤੂੰ ਕਰ ਲੈ, ਇੱਕ ਦਿਨ ਨਾ ਭੈਣ ਬਣ ਕੇ ਕੁਛ ਨਹੀਂ ਹੁੰਦਾ ਹੈਗਾ।
ਕਿਉਂ, ਮੈਂ ਕਿਉਂ ਕਰਾਂ ਕੰਮ? ਮੇਰੇ ਤੋਂ ਨਹੀਂ ਹੁੰਦਾ ਬਈ, ਹੁਣ ਕਰ ਲਾ ਕੰਮ ਆਪਦਾ ਤੂੰ। ਅੱਛਾ, ਇਹਦਾ ਮਤਲਬ ਤੂੰ ਕੋਈ ਕੰਮ ਨਹੀਂ ਕਰਿਆ ਹੈ ਹਜੇ, ਗੋਹਾ ਗੂਹਾ ਸਿੱਟਤਾ?
ਉਹ ਤਾਂ ਵੀ ਪਸ਼ੂਆਂ ਤਾਂ ਮੈਂ ਸਾਰਾ ਕਰਿਆ ਹੀ, ਮੈਂ ਕਿਹਾ ਚੱਲ ਮੈਂ ਹੁਣ ਚੂਰੀ ਖਾ ਲਾਂ। ਹੁਣ ਦੇਖਿਆ ਤਾਂ ਹੈ ਨਾ।
ਚਲੋ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਫਿਰ ਕੁੱਟ ਲਾ, ਜਿੰਨਾ ਚਿਰ ਇੱਥੇ ਮੇਰੇ ਨਾਲ ਮੱਥਾ ਮਾਰੀ ਜਾਂਦੀ ਓਨੇ ਚ ਆਪਦੀ ਬਣਾ ਕੇ ਖਾ ਲਾ।
ਚੱਲ ਮੈਂ ਦੇਖਦੀ ਹਾਂ, ਜੇ ਕੋਈ ਤਾਰਾ ਨਾ ਹੋਇਆ ਫਿਰ ਐਂ ਰਹਿਣਾ ਪਊਗਾ ਮੈਨੂੰ। ਉਦੋਂ ਮੈਂ ਦੇਖ ਕੇ ਸੀ ਕੋਈ ਕੋਈ ਤਾਰਾ ਜਿਹਾ ਸੀਗਾ।
ਕੁਛ ਨਹੀਂ ਹੁੰਦਾ, ਦੱਸ ਐਂ ਕੀ ਹੁੰਦਾ ਗਾ? ਨਾਲੇ ਸਵੇਰੇ ਸਵੇਰੇ ਕੀ ਜੀ ਕਰਦਾ ਤੇਰਾ ਚੂਰੀ ਖਾਣ ਨੂੰ? ਮੈਂ ਤਾਂ ਚੱਲ ਰਾਤ ਰੋਟੀ ਨਹੀਂ ਖਾਧੀ ਸੀ ਤਾਂ ਖਾ ਲਈ। ਕੁਛ ਨਹੀਂ ਹੁੰਦਾ ਭਾਬੀ, ਜਾ ਵਗ ਜਾ, ਰੋਟੀ ਰੂਟੀ ਆਪੇ ਮੰਮੀ ਬਣਾ ਲੂਗੀ। ਚੱਲ ਤੂੰ ਰੋਟੀ ਨਾ ਬਣਾਈ, ਜਿਹੇ ਜੀ ਤੂੰ ਭੁੱਖੀ ਆ ਭਾਈ, ਨਾ ਰੋਟੀ ਪਕਾਈ, ਆਪੇ ਮਾਂ ਬਣਾ ਲੂਗੀ, ਠੀਕ ਆ?
ਤੈਂ ਤਾਂ ਕਹਿ ਤਾ ਵੀਰਪਾਲ, ਹਾਂ ਹੁਣ ਮੈਨੂੰ ਪਤਾ ਵਾ ਮੈਂ ਕਿਵੇਂ ਸਾਰੂ ਰੋਟੀ ਬਿਨਾਂ।
ਲੈ ਸਾਰਨ ਨੂੰ ਕੀ ਆ ਦੱਸ, ਐ ਜਾਨ ਕੋਈ ਮਰਦਾ ਥੋੜੀ ਹੁੰਦਾਗਾ। ਨਾਲੇ ਵਰਤ 'ਚ ਤਾਂ ਪਾਣੀ ਵੀ ਨਹੀਂ ਪੀਂਦੇ ਹੁੰਦੇ। ਨਾਲੇ ਭਾਬੀ ਸੱਚ ਇੱਕ ਗੱਲ ਹੋਰ, ਅੜਾ ਕੱਪੜੇ ਧੋ ਦੇ ਚੰਗਾ ਭਾਬੀ ਬਣ ਕੇ, ਨਹੀਂ ਨਾ ਫਿਰ ਮੈਨੂੰ ਧੋਣੇ ਪੈਣਗੇ। ਅੱਜ ਮੈਂ ਵੀ ਘਰੇ ਆ, ਤੈਨੂੰ ਪਤਾ ਛੁੱਟੀ ਆ ਅੱਜ ਮੈਨੂੰ ਕਾਲਜ 'ਚੋਂ। ਜਾ ਭਾਬੀ ਬਣ ਕੇ ਕੱਪੜੇ ਕੁੱਪੜੇ ਧੋ ਲਾ।
ਵੀਰਪਾਲ ਤੈਨੂੰ ਕਿਹਾ ਨਾ ਮੈਂ ਤਾਂ ਪਹਿਲੀ ਬਿਮਾਰ ਆ, ਪਹਿਲੀ ਟਾਈਫਾਇਡ ਆ ਮੇਰੇ, ਉੱਤੋਂ ਤੂੰ ਮੈਨੂੰ ਕੰਮ ਗਣਾਈ ਜਾਂਦੀ ਆ। ਐਂ ਤਾਂ ਕੀ ਕਹਿਣਾ ਸੀ, ਚੱਲ ਭਾਬੀ ਚੂਰੀ ਤੈਨੂੰ ਮੈਂ ਕੁੱਟ ਦਿੰਨੀ ਆਂਗੀ। ਸਮਾਂ ਤੂੰ ਮੈਨੂੰ ਕੰਮ ਗਣਾਉਣ ਲੱਗ ਗਈ ਜਿਵੇਂ ਮੈਥੋਂ ਵੱਡੀ ਹੁੰਨੀ ਆ।
ਭਾਬੀ ਪਿਆਰ ਨਾਲ ਕਹੀ ਗੱਲ ਨਾ ਤੈਨੂੰ ਸਮਝ ਨਹੀਂ ਆਉਂਦੀ। ਚੱਲ ਭਾਈ ਠੀਕ ਆ, ਨਾ ਮੰਨ ਮੇਰੀ, ਆਪੇ ਤੈਨੂੰ ਜਦੋਂ ਮਾਂ ਨੇ ਕਿਹਾ ਫਿਰ ਵੀ ਤਾਂ ਕੱਪੜੇ ਧੋਏਂਗੀ। ਬਿਮਾਰ ਨੂੰ ਦੱਸ, ਮੈਨੂੰ ਤਾਂ ਕਿਸੇ ਪਾਸੋਂ ਲੱਗਦੀ ਨਹੀਂ ਬਿਮਾਰ, ਜ਼ੁਬਾਨ ਤਾਂ ਤੇਰੀ ਐਂ ਚੱਲਦੀ ਆ।
ਲੈ ਵੀਰਪਾਲ ਹੁਣ ਜੇ ਟਾਈਫਾਇਡ ਆ, ਐਂ ਬੋਲਣਾ ਥੋੜੀ ਬੰਦ ਕਰਦਾ ਗਾ ਹੁਣ ਟਾਈਫਾਇਡ।
ਭੈਣੇ ਵਗ ਜਾ, ਮੇਰਾ ਸਿਰ ਨਾ ਖਾ, ਸੱਚੀ ਮੇਰਾ ਸਿਰ ਦੁਖਣ ਲਾਤਾ ਤੂੰ ਸਵੇਰੇ ਸਵੇਰੇ। ਤੈਨੂੰ ਪਤਾ ਮੈਂ ਕਿਸੇ ਨਾਲ ਨਹੀਂ ਬੋਲਦੀ ਹੁੰਦੀ। ਕੀ ਗੱਲ ਹੈ ਦੱਸ? ਲੈ ਜਿਹਨੇ ਮਾਂ ਨੂੰ ਦੱਸਤਾ ਨਾ ਵੀ ਵੀਰਪਾਲ ਚੂਰੀ ਖਾ ਗਈ, ਐ ਨਹੀਂ ਪਤਾ ਉਹ ਵੀ ਮੈਨੂੰ ਲੜੇ। ਪਰ ਐ ਤਾਂ ਇਹਨੂੰ ਪਤਾ ਇਹ ਘਰ 'ਚ ਕਲੇਸ਼ ਪਵਾ ਕੇ ਨਾ ਖੁਸ਼ ਨਹੀਂ ਹੈਗੀ। ਬਾਕੀ ਮਾਂ ਮੈਨੂੰ ਥੋੜੀ ਕੁਛ ਕਹੂਗੀ। ਮਾਰੀ ਜਾਂਦੇ ਨੂੰ ਪਕਾਈ।
ਤੜਕੇ ਉੱਠ ਕੇ ਫੋਨ 'ਚ ਵੜ ਕੇ ਬਹਿ ਜਾਂਦੀ ਹੈ। ਕੁੜੇ ਵੀਰਪਾਲ।
ਹਾਂ ਮੰਮੀ, ਆ ਗਈ।
ਮੈਂ ਤਾਂ ਆ ਗਈ, ਜਦੋਂ ਦੀ ਮੈਂ ਗਈ ਆ ਉਦੋਂ ਦੀ ਤੂੰ ਇੱਥੇ ਬੈਠੀ ਚੱਕ ਕੇ ਫੋਨ। ਤੈਨੂੰ ਐ ਪਤਾ ਵੀ ਅੱਜ ਉਹਦਾ ਮਨਦੀਪ ਦਾ ਫੋਨ ਵਰਤ ਹੈਗਾ ਤੇ ਉਹਦੇ ਨਾਲ ਮਾੜਾ ਮੋਟਾ ਕੰਮ ਕਰਾ ਦੇ ਪੁੱਤ।
ਮੰਮੀ ਆਪ ਹੀ ਕਰ ਲੂਗੀ, ਅੱਗੇ ਕੀ ਮੈਂ ਹੀ ਕੰਮ ਕਰਾਉਣੀ ਆ ਉਹਦੇ ਨਾਲ?
ਅੱਗੇ ਗੱਲ ਕੁਛ ਹੋਰ ਸੀ, ਅੱਜ ਉਹਦਾ ਵਰਤ ਹੈ ਤੇ ਨਾਲੇ ਉਹ ਫਿਰ ਆ ਕੇ ਉਹੀ ਗੱਲ ਰੋਟੀ ਖਾ ਕੇ ਚੂਰੀ ਦਾ ਭੋਰਾ ਖਾ ਲਊਗੀ ਹੁਣ ਤੇ ਮੁੜ ਕੇ ਉਹਨੇ ਸਾਰਾ ਦਿਨ ਕੁਛ ਖਾਣਾ ਨਹੀਂ ਹੈਗਾ। ਤੈਨੂੰ ਇੰਨਾ ਪਤਾ?
ਤੇ ਮੰਮੀ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਬਣਾ ਲਾ ਦੋ ਰੋਟੀਆਂ ਭਾਈ, ਕੁੱਟ ਲਾ ਚੂਰੀ ਤੇ ਖਾ ਲਾ। ਫਿਰ ਉਹ ਕਹਿੰਦੀ ਕਿ ਮੈਂ ਤਾਰੇ ਚੜਿਆ ਫਲਾਨਾ ਧਮਕਾ, ਮੈਂ ਕਿਵੇਂ ਕੁੱਟਾਂ?
ਲੈ ਦੇਖ ਲਾ,
ਪਹਿਲਾਂ ਘੰਟਾ ਮੇਰਾ ਉਹ ਸਿਰ ਖਾ ਕੇ ਗਈ ਆ।
ਚੂਰੀ ਤਾਂ ਮੈਂ ਕੁੱਟ ਕੇ ਗਈ ਐ।
ਕੁੱਟ ਕੇ ਧਾਮੇ 'ਚ ਧਰ ਕੇ ਗਈ ਐ। ਹੁਣ ਉਹ ਚੂਰੀ ਕਿੱਥੋਂ ਕੁੱਟ ਲੂਗੀ? ਬਿਮਾਰ ਐ ਇੱਕ। ਮੈਨੂੰ ਤਾਂ ਐ ਹੋ ਗਿਆ ਵੀ ਮੇਰੇ ਪੁੱਤ ਦੀ ਲੰਮੀ ਉਮਰ ਵਾਸਤੇ ਮੈਂ ਤਾਂ ਤਾਂ ਵਰਤ ਰਖਾਇਆ, ਉਹ ਕਿਹੜਾ ਰੱਖਦੀ ਸੀਗੀ।
ਮੇਰੀ ਗੱਲ ਸੁਣ, ਉਹ ਚੂਰੀ ਤਾਂ ਨਾ ਮੈਂ ਖਾ ਲਈ ਸੀ, ਮੈਨੂੰ ਭੁੱਖ ਲੱਗੀ ਪਈ ਸੀ।
ਨੀ ਮੈਂ ਮਰ ਜਾਣੀ ਨੀ, ਤੂੰ ਪੁੱਛ ਤਾਂ ਲੈਂਦੀ ਕਿਸੇ ਨੂੰ।
ਮੰਮੀ ਲੈ ਹੁਣ ਮੈਂ ਆਪਦੇ ਘਰੇ ਵੀ ਪੁੱਛ ਕੇ ਖਾਵਾਂ ਚੀਜ਼?
ਐ ਨਹੀਂ ਤੈਨੂੰ ਐ ਪਤਾ ਵੀ ਤੜਕੇ ਤੜਕੇ ਚੂਰੀ ਕਿਵੇਂ ਕੁੱਟੀ ਪਈ ਐ? ਤੂੰ ਪੁੱਛ ਤਾਂ ਲੈਂਦੀ ਵੀ ਇਹ ਕਾਹਦੇ ਵਾਸਤੇ ਪਈ ਐ।
ਮੰਮੀ, ਤੂੰ ਤਾਂ ਸਾਰਾ ਦਿਨ ਉਹਨਾਂ ਤੋਂ ਲੜਦੀ ਰਹਿੰਦੀ ਆ, ਅੱਜ ਉਹਨੂੰ ਚੂਰੀਆਂ ਕੁੱਟ-ਕੁੱਟ ਕੇ ਦਿੰਨੀ ਆ। ਨਾਲੇ ਮੈਨੂੰ ਕਿਹੜਾ ਪਤਾ ਸੀਗਾ ਵੀ ਉਹਦੇ ਵਾਸਤੇ ਕੁੱਟੀ ਆ ਤੂੰ। ਤੈਨੂੰ ਪਤਾ ਰਾਤ ਮੈਨੂੰ ਤੋਰੀਆਂ ਦੀ ਸਬਜ਼ੀ ਜਮਾਂ ਪਸੰਦ ਨਹੀਂ ਹੈਗੀ।
ਦੇਖ ਲਾ।
ਮੈਂ ਖਾ ਲਈ, ਮੈਨੂੰ ਭੁੱਖ ਲੱਗੀ ਸੀ, ਮੈਂ ਰਾਤ ਰੋਟੀ ਨਹੀਂ ਖਾਧੀ ਚੱਜ ਨਾਲ।
ਤੈਂ ਤਾਂ ਖਾ ਲਈ ਤੇ ਹੁਣ ਉਹ ਸਾਰਾ ਦਿਨ ਕਿਵੇਂ ਕੱਢੂਗੀ? ਭੁੱਖੀ ਮਰੂਗੀ ਉਹ ਮੇਰੇ ਪੁੱਤ ਦੇ ਵਾਸਤੇ।
ਕੀ ਆ ਮੰਮੀ, ਫੇਰ ਕੀ ਹੁੰਦਾ, ਕਿਧਰੇ ਮਰਨ ਥੋੜੀ ਲੱਗੀ ਆ ਉਹ। ਅੱਜ ਤੈਨੂੰ ਬੜਾ ਨੂੰਹ ਦਾ ਪਿਆਰ ਆਈ ਜਾਂਦਾ, ਕੀ ਗੱਲ?
ਪਿਆਰ ਨਹੀਂ ਆਉਂਦਾ ਮੈਨੂੰ, ਮੈਨੂੰ ਐ ਮੇਰੇ ਪੁੱਤ ਦੀ ਲੰਮੀ ਉਮਰ ਵਾਸਤੇ ਵਰਤ ਰੱਖਿਆ ਉਹਨੇ, ਆਹ ਗੱਲ ਐ।
ਕੋਈ ਨਾ, ਕਿਧਰੇ ਨਹੀਂ ਉਹਨੂੰ ਕੁਛ ਹੁੰਦਾ। ਆ ਕਹਾਣੀ ਸੁਣ ਕੇ ਬਥੇਰਾ ਕੁਛ ਖਾ ਲੂਗੀ। ਕਿ 2 ਵਜੇ ਸੁਣਦੇ ਹੁੰਦੇ ਆ ਕਿ 12 ਵਜੇ ਇਹ ਕਹਾਣੀ ਸੁਣ ਕੇ ਖਾ ਲੂਗੀ ਕੁਛ। ਮੈਂ ਕੀ ਕਰਾਂ ਫਿਰ, ਜਾਂ ਤਾਂ ਤੂੰ ਮੈਨੂੰ ਵੀ ਕੁੱਟ ਕੇ ਦੇ ਦਿੰਦੀ ਚੂਰੀ।
ਨਹੀਂ ਤੇਰਾ ਕਿਹੜਾ ਵਰਤ ਹੈ? ਨਾਲੇ ਤੂੰ ਤਾਂ ਜਦੋਂ ਮੈਂ ਕੁੱਟ ਕੇ ਦਿੰਦੀ ਉਦੋਂ ਤੂੰ ਕਿਹੜਾ ਖਾਂਦੀ ਐ? 20 ਵਾਰੀ ਤੈਨੂੰ ਕਾਲਜ 'ਚ ਜਾਂਦੀ ਨੂੰ ਰੋਟੀ ਪਾ ਕੇ ਦਿੱਤਾ ਟੀਫਨ ਭਰ ਕੇ।
ਮੰਮੀ, ਅੱਜ ਮੈਨੂੰ ਭੁੱਖ ਲੱਗੀ ਸੀਗੀ ਤਾਂ ਕਰਕੇ। ਕੋਈ ਨਾ ਫਿਰ, ਦੋਨਾਂ ਨੇ ਨਾ, ਨੂੰਹ ਸੱਸ ਨੇ ਹੁਣ ਮੇਰੀ ਚੂਰੀ ਕੱਢਣ ਵਾਲੀ ਕਰ ਰੱਖੀ ਆ, ਜਾਨ ਖਾਣ ਵਾਲੀ ਕਰ ਰੱਖੀ ਆ ਮੇਰੀ। ਖਾ ਗਈ ਤੇ ਮੈਂ ਖਾ ਗਈ ਫਿਰ, ਹੁਣ ਮੈਨੂੰ ਕੀ ਪਤਾ ਸੀਗਾ। ਪਹਿਲਾਂ ਉਹ ਕੁਛ ਕੁਛ ਬੋਲ ਕੇ ਗਈ ਸੌ ਕੁਛ।
ਚੱਲ ਛੱਡ ਪਰੇ ਉਹ ਤਾਂ ਗੱਲ। ਮੇਰੀ ਗੱਲ ਸੁਣ, ਫਿਰ ਉਹਦੇ ਨਾਲ ਕੰਮ ਕਰਵਾ ਦੇ।
ਮੰਮੀ, ਮੇਰੇ ਤੋਂ ਨਹੀਂ ਹੁੰਦਾ, ਆਪੇ ਕਰ ਲੂਗੀ ਕੰਮ। ਅੱਗੇ ਵੀ ਤਾਂ ਆਪ ਹੀ ਕਰਦੀ ਆ ਕੰਮ। ਹੱਦ ਆ ਲੈ, ਅੱਜ ਮੇਰੇ ਤੇ ਹੀ ਹੋਈਆਂ ਪਈਆਂ। ਨਾ ਰੱਖੋ ਭਾਈ ਉਹਦਾ ਵਰਤ। ਜੇ ਉਹਨੇ ਵਰਤ ਰੱਖਿਆ, ਜੇ ਉਹਨੇ ਵਰਤ ਰੱਖਿਆ ਫਿਰ ਤੁਸੀਂ ਮੈਨੂੰ ਤਪਾਉਣਾਗਾ ਦੋਨਾਂ ਨੇ।
ਕਿਉਂ ਨਾ ਰਖਾਈਏ? ਤੈਨੂੰ ਤਾਂ ਪਾਉਣ ਨੂੰ ਨਹੀਂ ਕਹਿੰਦੀ ਐ, ਅੱਜ ਛੁੱਟੀ ਐ ਤਾਂ ਕਰਕੇ ਕਹਿੰਦੀ। ਅੱਗੇ ਕਿੰਨਾ ਕੁ ਕਹਿੰਦੀ ਸੀ ਮੈਂ? ਅੱਗੇ ਮੈਂ ਉਸ ਤੇ ਕਰਵਾਉਂਦੀ ਸੀ ਸਾਰਾ ਕੰਮ।
ਮੰਮੀ, ਜੇ ਮੇਰੀ ਛੁੱਟੀ ਆਣੇ ਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਘਰੇ ਕੰਮ ਤੇ ਲਾਈ ਰੱਖੋ, ਮੈਨੂੰ ਰੈਸਟ ਕਰ ਲੈਣ ਦਿਓ।
ਅੱਛਾ, ਹਜੇ ਰੈਸਟ ਹੀ ਨਹੀਂ ਹੋਈ, ਤੜਕੇ ਦੀ ਬੈਠੀ ਨੂੰ ਚੱਕ ਕੇ, ਜਿਉਂ ਉੱਠੀ ਹੈਗੀ 5 ਵਜੇ ਦੀ ਚੱਕ ਕੇ ਫੋਨ ਬਹਿ ਗਈ।
ਕੋਈ ਨਾ, ਮੈਂ ਨਾ ਕੰਮ ਕਰ ਰਹੀ ਹਾਂ ਜੇ ਕੋਈ ਜ਼ਰੂਰੀ।
ਹੋਰ ਇਹਦੇ ਚ ਕੀ ਨਿਕਲਦਾ ਹੈ? ਕੀ ਨਿਕਲਦਾ ਤੈਨੂੰ ਇਹ ਚੋਂ?
ਮੰਮੀ, ਕੁਛ ਨਹੀਂ ਨਿਕਲਦਾ, ਵਗ ਜਾ। ਮੇਰਾ ਕਿਉਂ ਸਿਰ ਦੁਖਣ ਲਾਤਾ ਦੇਖ ਕੇ, ਪਹਿਲਾਂ ਉਹ ਇੰਨਾ ਕੁਛ ਬੋਲ ਕੇ ਗਈ ਆ ਮੈਨੂੰ। ਜਾਂ ਹੋਰ ਚੂਰੀ ਕੁੱਟਦੀ ਤੇਰੀ ਨੂੰਹ ਨੂੰ।
ਹੋਰ ਹੁਣ ਕੁੱਟਦੇ ਚੂਰੀ, ਦਿਨ ਚੜਨ ਤੇ ਆ ਗਿਆ। ਚੱਲ ਦੇਖੀ ਜਾਊਗੀ ਹੁਣ, ਇਹੋ ਜੀ ਉਹ ਹੈ।
ਕੀ ਆ, ਕਹੇ ਜਿਹਾ ਟੱਬਰ ਆ ਸਾਡਾ ਤਾਂ, ਲੋਕ ਪਤਾ ਨਹੀਂ ਕਹੇ ਜਿਹਾ ਪਰਿਵਾਰ ਆ, ਸੱਚੀ ਤਪਾ ਦਿੰਦੇ ਆ ਬੰਦੇ ਨੂੰ। ਵੀ ਤੂੰ ਨਾ ਰਖਾ ਵਰਤ, ਦੱਸ ਜੇ ਉਹ ਬਿਮਾਰ ਆ ਤਾਂ ਕੀ ਆ। ਬਸ ਮੰਮੀ ਵੀ ਐਵੇਂ ਹੀ ਮਰੀ ਜਾਊ।
ਲੈ ਹੁਣ ਮੈਂ ਕੰਮ ਤਾਂ ਸਾਰੇ ਕਰੇ ਹੀ ਤੇ ਨਹਾ ਕੇ ਤਿਆਰ ਵੀ ਹੋ ਗਈ। ਹੁਣ ਮੈਂ ਇਹਨਾਂ ਨੂੰ ਫੋਨ ਲਾਉਣੀ ਆ, ਦੁਪਹਿਰੇ ਖਾਣ ਵਾਸਤੇ ਸੇਬ ਕੇਲੇ ਮੰਗਾਉਣੀ ਹੈਗੀ। ਦੇਖਦੀ ਹਾਂ ਫੋਨ ਲਾ ਕੇ।
ਮੈਂ ਤਾਂ ਤੈਨੂੰ ਹੀ ਫੋਨ ਲਾਉਣ ਲੱਗਦੀ ਸੀਗੀ।
ਬਸ ਫਿਰ ਮੈਂ ਆ ਗਿਆ, ਤੇ ਤੂੰ ਆ ਤਿਆਰ ਜਿਹੀ ਕਿਵੇਂ ਹੋਈ ਬੈਠੀ ਹੈ?
ਤੈਨੂੰ ਪਤਾ ਤਾਂ ਹੈਗਾ ਅੱਜ ਵਰਤ ਨੇਗੇ, ਤਾਂ ਤਿਆਰ ਹੋਈ ਆ।
ਵਰਤਾਂ ਤਾਂ ਮੈਨੂੰ ਪਤਾ ਸੀ, ਫਿਰ ਤੂੰ ਤੇਰਾ ਕੀ ਸੰਬੰਧ ਵਰਤਾਂ ਨਾਲ? ਆਪਾਂ ਤਾਂ ਰੱਖਣੇ ਨਹੀਂ।
ਹੁਣ ਉਹਦਾ ਮੈਨੂੰ ਪਤਾ, ਮੈਂ ਕਿਹਾ ਸੀ ਮੰਮੀ ਨੂੰ, ਮੈਂ ਕਿਹਾ ਵਰਤਾਂ ਦਾ ਵਾਧੂ ਵਹਿਮ ਹੈਗਾ, ਮੈਂ ਕਿਹਾ ਨਾਲੇ ਮੇਰੀ ਦਵਾਈ ਚੱਲਦੀ ਹੈ ਤਿੰਨ ਟਾਈਮ, ਮੈਂ ਕਿਹਾ ਟਾਈਫਾਇਡ ਦਾ ਕਰਕੇ। ਹੁਣ ਤੈਨੂੰ ਪਤਾ ਹੁਣ ਮੰਮੀ ਕਿੱਥੇ ਬੋਲਦੀ ਇਹ ਗੱਲ ਨੂੰ।
ਅੱਛਾ, ਤੂੰ ਸਵੇਰ ਦੀ ਭੁੱਖੀ ਹੈ ਹੁਣ?
ਮੈਂ ਤਾਂ ਜਮਾਂ ਭੁੱਖੀ ਹਾਂ ਹੁਣ। ਜਿਹੜੀ ਮੰਮੀ ਨੇ ਚੂਰੀ ਕੁੱਟੀ ਸੀਗੀ, ਉਹ ਵੀ ਸਮਾਂ ਵੀਰਪਾਲ ਚੱਕ ਕੇ ਖਾ ਗਈ। ਮੈਂ ਤਾਂ ਘੁੱਟ ਚਾਹ ਵੀ ਨਹੀਂ ਪੀਤੀ ਹੈਗੀ, ਪਾਣੀ ਤਾਂ ਪੀਣਾ ਕਿੱਥੋਂ ਆਗਾ।
ਓਹੋ, ਤੂੰ ਮੰਮੀ ਨੂੰ ਐ ਨਹੀਂ ਪਤਾ ਵੀ ਇਹਨਾਂ ਗੱਲ ਇਹ ਤਾਂ ਵਹਿਮ ਭਰਮ ਨਾ, ਜੇ ਐ ਉਮਰਾਂ ਵਧਣ ਲੱਗ ਜਾਣ ਫਿਰ ਆਬਾਦੀ ਵੱਧ ਜੇ, ਮਰਨ ਕਿਉਂ?
ਤੇਰੇ ਭਾ ਦਾ ਮੈਂ ਸਮਝਾਇਆ ਨਹੀਂ, ਮੰਮੀ ਨੂੰ ਬਥੇਰਾ ਕਿਹਾ ਸੀਗਾ, ਉਹ ਕਿੱਥੋਂ ਮੇਰੀ ਗੱਲ ਸੁਣਦੀ ਹੈਗੀ।
ਉਹ ਗਾਹਾਂ ਦਵਾਈ ਤਿੰਨ ਡੰਗ ਦਵਾਈ ਲੈਣੀ ਹੈ।
ਉਹੀ ਤਾਂ ਹੈ, ਮੈਂ ਤਾਂ ਮਸਾਂ ਕੰਮ ਕਰ।
ਮੈਂ ਲਿਆ ਦੇਣਾ, ਕੁਛ ਨਹੀਂ ਹੁੰਦਾ, ਹੁਣ ਖਾ ਲਾ।
ਹਜੇ ਮੰਮੀ ਕਹਿੰਦੀ ਚੂੜੀਆਂ ਚੜਾ ਲੈ, ਤੁਰਿਆ ਤਾਂ ਮੈਥੋਂ ਜਾਂਦਾ ਨਹੀਂਗਾ, ਮੈਂ ਤਾਂ ਕੰਮ ਕਰਕੇ ਮਸਾਂ ਵਿਹਲੀ ਆ।
ਹੁਣ ਮੈਂ ਤੈਨੂੰ ਫਲ ਲਿਆ ਦੇਣਾ ਅੱਡੇ ਤੋਂ ਜਾ ਕੇ। ਮੇਰੀ ਗੱਲ ਸੁਣ, ਹਜੇ ਮੈਂ ਤੈਨੂੰ ਅੱਡੇ ਤੋਂ ਸੇਬ ਲਿਆ ਦੇਣਾ ਗਾ, ਤੂੰ ਖਾ ਲਈ ਜੇ।
ਨਹੀਂ, ਸਾਰਾ ਦਿਨ ਨਾ ਪਾਣੀ ਨਹੀਂ ਪੀਂਦੇ ਹੁੰਦੇ। ਹੁਣ ਤਾਂ ਮੈਂ ਕੁਝ ਨਹੀਂ ਖਾ ਸਕਦੀ ਜਿੰਨੇ ਚਿਰ ਕਹਾਣੀ ਨਹੀਂ ਸੁਣਦੀ, ਉਹ ਤਾਂ ਪਾਣੀ ਵੀ ਨਹੀਂ ਪੀਂਦੇ ਹੁੰਦੇ।
ਕਹਾਣੀ ਸੁਣਨ ਚ ਵੀ ਇਹ 2 ਘੰਟੇ ਪੈਣਗੇ।
ਫਿਰ ਹੁਣ ਸਾਰਨਾ ਤਾਂ ਪਊਗੀ ਹੁਣ ਭਾ।
ਬਸ ਸਰ ਗਿਆ, ਮੈਂ ਜਾ ਕੇ ਸੇਬ ਲਿਆ ਦੇਣਾ, ਤੂੰ ਖਾ ਲਾ, ਕੁਛ ਨਹੀਂ ਹੁੰਦਾ। ਮੰਮੀ ਨੂੰ ਦੱਸੀ ਨਾ, ਇਹ ਤਾਂ ਵਾਧੂ ਵਹਿਮ ਹੋਣਾ। ਨਹੀਂ ਮੈਂ ਕਹਿ ਦੇਣਾ ਮੰਮੀ ਨੂੰ ਫਿਰ।
ਨਾ ਤੂੰ ਨਾ ਕਹੀਂ, ਫਿਰ ਐਂ ਕਹੂਗੀ ਵੀ ਮੈਂ ਇਹ ਪੁੱਤ ਨੂੰ ਸਿਖਾ ਕੇ ਤੋਰਤਾ।
ਕਹੀ ਜਾਣਦੇ ਫਿਰ, ਇਹ ਤਾਂ ਜਦੋਂ ਮੂਰਖਤਾ ਹੈਗੀ, ਇਹਨਾਂ ਨੂੰ ਪਤਾ ਹੀ ਨਹੀਂ, ਵਹਿਮਾਂ 'ਚ ਪਈ ਜਾਂਦੇ ਆ। ਵੀ ਐਂ ਉਮਰਾਂ ਲਵੇਰਗਾ ਹੁੰਦੀਆਂ ਹੁੰਦੀਆਂ। ਮੈਂ ਤੈਨੂੰ ਲਿਆ ਕੇ ਦਿੰਦਾ ਅੱਡੇ ਤੋਂ।
ਵਹਿਮ ਤਾਂ ਹੁਣ ਮੈਨੂੰ ਵੀ ਪਤਾ ਗਾ ਇਹਦਾ ਲੰਮੀਆਂ ਉਮਰਾਂ ਹੋਣੀ ਨਹੀਂ।
ਹਾਂ, ਮੈਂ ਲਿਆਉਣਾ ਚੰਗਾ ਅੱਡੇ ਤੋਂ, ਕੋਈ ਨਹੀਂ, ਖਾ ਲਈ।
ਲੈ, ਇਹਨੇ ਤਾਂ ਕਹਿਤਾ ਖਾ ਲਈ, ਮੰਮੀ ਤੋਂ ਗੁੱਤ ਕੌਣ ਪਟਾਊਗਾ? ਤੂੰ ਤਾਂ ਹੁਣ ਕਹਿ ਕੇ ਬਾਹਰ ਨੂੰ ਤੁਰ ਜਾਏਗਾ, ਸਾਰਾ ਦਿਨ ਲੜੀ ਮੇਰੇ ਨਾਲ ਜਾਊਗੀ। ਹੁਣ ਤਾਂ ਦੇਖੀ ਜਾਊ, ਔਖੀ ਸੌਖੀ ਸਿਰੇ ਤਾਂ ਲਾਊਂਗੀ, ਜਿੰਨੇ ਚਿਰ ਕਹਾਣੀ ਨਹੀਂ ਸੁਣਦੀ ਹੈਗੀ ਉਦੋਂ ਖਾ ਲੂੰਗੀ। ਚੱਲ ਸੇਬ। ਚਲ ਮੈਂ ਵੀ ਦੇਖਦੀ ਹਾਂ, ਬਿੰਦ ਪੈ ਜਾਂਦੀ ਹਾਂ, ਕੰਮ ਤਾਂ ਨੀ ਹੁਣ ਮੈਥੋਂ ਹੁੰਦਾ।
ਪੁੱਤ, ਮੇਰੀ ਗੱਲ ਸੁਣੋ।
ਹਾਂ ਮਾਂ।
ਕਿੱਧਰ ਜਾਂਦਾ ਸੀ?
ਕੰਮ ਜਾ ਕੇ ਆਉਂਦਾ ਸੀ ਮੈਂ।
ਕੀ ਕੰਮ?
ਉਹ ਛੋਟਾ ਜਿਹਾ ਕੰਮ ਸੀਗਾ ਕੋਈ ਅੱਡੇ ਤੇ।
ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਪੈਸੇ ਦੇ ਅੱਜ।
ਕਿਵੇਂ?
ਮੈਂ ਨਾਲੇ ਮਨਦੀਪ ਦਾ ਚੂੜੀਆਂ ਚੜਾ ਦੂੰਗੀ, ਉਹਨੂੰ ਵਰਤ ਰਖਾਇਆ ਮੈਂ, ਤੇ ਨਾਲੇ ਮੈਂ ਕੋਈ ਸਮਾਨ ਹੋਰ ਲਿਆਉਂਗੀ, ਫਲ ਫਰੂਟ ਵੀ ਲਿਆਉਣਾ ਗਾ। ਪੈਸੇ ਦੇ ਕੇ ਜਾ ਪੁੱਤ ਮੈਨੂੰ।
ਮਾਂ ਕੋਈ ਨਹੀਂ, ਪੈਸੇ ਤਾਂ ਮੈਂ ਲੈ ਲਈ ਆ। ਮੈਂ ਤੈਨੂੰ ਕੀ ਕਿਹਾ ਸੀਗਾ ਵੀ ਇਹ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਉਹ ਬਿਮਾਰ ਤਾਂ ਰਹਿੰਦੀ ਹੈ।
ਲੈ ਦੇਖ ਲੈ, ਉਹਦੀ ਤਾਂ ਹੋ ਗਈ, ਇਹ ਸੁੱਖ ਵਾਸਤੇ ਤੇਰੇ ਵਾਸਤੇ ਹੈ। ਉਹਨੂੰ ਕੀ ਹੁੰਦਾ?
ਆਏਂ ਤਾਂ ਮੇਰੀ ਗੱਲ ਸੁਣ ਮਾਂ, ਜੇ ਐਂ ਕੁਛ ਹੁੰਦਾ ਹੋਵੇ ਨਾ ਲੋਕ ਮਰਨ ਕਿਉਂ?
ਉਹਨੂੰ ਕੀ ਮੌਤ ਆਉਂਦੀ ਹੈ?
ਬਾਪੂ ਨੂੰ ਕਾਹਨੂੰ ਕੁਛ ਹੁੰਦਾ? ਤੂੰ ਵੀ ਬਥੇਰੇ ਵਰਤ ਰੱਖੇ ਸੀ।
ਵੇ ਬਹਿ ਜਾ, ਬਹਿ ਜਾ। ਬਾਪੂ ਨੂੰ ਹੁੰਦਾ ਸੀਗਾ ਨਾਲੇ ਹੋਰ। ਮੈਂ ਤਾਂ ਕੋਈ ਇਹ ਨਹੀਂ ਸੁਣਦੀ ਹੈਗੀ, ਮੈਂ ਤਾਂ ਪੈਸੇ ਮੰਗੇ ਨੇ।
ਉਹ ਫਿਰ ਮਾਂ ਉਹ ਬਿਮਾਰ ਹੈਗੀ, ਵੱਧ ਜੂਗਾ, ਉਹਦੇ ਉੱਤੇ ਲੱਗੀ ਜਾਣਗੇ ਫਿਰ।
ਅੱਛਾ, ਉਦੋਂ ਨਾ ਦਵਾਈ ਦਵਾਈ ਨਾ, ਉਹ ਦਵਾਈ ਨਾਲ ਤਾਂ ਆਰਾਮ ਨਹੀਂ ਆਇਆ, ਫਿਰ ਹੁਣ ਇੱਕ ਦਿਨ ਨਾਲ ਭੁੱਖੀ ਮਰਦੀ ਨੂੰ ਉਹਨੂੰ ਕੀ ਹੁੰਦਾ?
ਤੇ ਫਿਰ ਉਹ ਟਾਈਫਾਇਡ ਜ਼ਿਆਦਾ ਹੀ ਵਧੂਗਾ।
ਰਹਿਣ ਦੇ, ਮੈਨੂੰ ਪੈਸੇ ਦੇ ਦੇ, ਮੈਥੋਂ ਬਾਹਲੀ ਨਹੀਂ ਸੁਣੀ ਜਾਂਦੀਆਂ ਤੇਰੀਆਂ ਗੱਲਾਂ।
ਚੱਲ ਕੋਈ ਨਹੀਂ, ਮੈਂ ਉੱਥੇ ਪਏ ਨੇਗੇ, ਲੈ ਲਈ।
ਚੰਗਾ।
ਬੈੱਡਾਂ 'ਚ। ਮੈਂ ਕੰਮ ਜਾ ਕੇ ਆਉਣਾ। ਠੀਕ ਹੈ।
ਆਹੋ, ਮੋੜ ਜਾ ਕੇ ਆਉਂਦੀ ਮੈਂ ਵੀ।
ਲੈ ਉੱਠ, ਸੇਬ ਖਾ ਲਾ।
ਲੈ, ਸੇਬ ਕਿਵੇਂ ਖਾਣਾ ਮੈਂ?
ਲੈ, ਜਿਵੇਂ ਖਾਂਦੇ ਹੁੰਦੇ ਆ।
ਨਹੀਂ ਨਹੀਂ, ਸੇਬ ਨਾ ਚੀਰ, ਮੈਂ ਨਹੀਂ ਖਾਣਾ ਸੇਬ।
ਲੈ ਖਾ ਲਾ, ਖਾ ਲਾ, ਮੈਂ ਲੈ ਕੇ ਆਇਆ ਸਪੈਸ਼ਲ। ਮੈਂ ਬਿਮਾਰ ਤੂੰ ਹੈਗੀ ਹੈ, ਇੱਕ ਖਾ ਕੇ ਦੂਆ ਦਵਾਈ ਲੈ ਲੈ, ਕੀ ਵਰਤਾਂ ਤੋਂ ਰਹਿਣਾ, ਉਹੋ ਜਿਹੀ ਮੰਮੀ ਹੈਗੀ।
ਕਾਹਨੂੰ, ਹੁਣ 4-5 ਘੰਟੇ ਤਾਂ ਰਹਿ ਗਏ ਬਸ, ਹੱਥ ਰੋਟੀ ਖਾ ਲੂੰਗੀ ਮੈਂ, ਰਹਿਣ ਦੇ।
4-5 ਘੰਟੇ ਥੋੜੇ ਆ? ਦਵਾਈ ਬੂਟੀ ਨੂੰ ਤਾਂ ਘੰਟਾ ਹੀ ਬਹੁਤ ਹੁੰਦਾ।
ਕਾਹਨੂੰ ਐਵੇਂ ਕਲੇਸ਼ ਖੜਾ ਕਰਦਾ ਤੂੰ?
ਕੋਈ ਕਲੇਸ਼ ਨਹੀਂ, ਲੈ ਤੂੰ ਖਾ।
ਮੈਂ ਕਿਹਾ ਨਹੀਂ, ਤੂੰ ਕਾਹਨੂੰ।
ਲੈ ਇੱਕ ਅੱਧਾ ਖਾ ਕੇ ਕਰਾਂ ਉਹ ਕਰ ਲੈ, ਦਵਾਈ ਲੈ ਲੈ।
ਕਾਹਨੂੰ, ਜੇ ਕਿਸੇ ਨੇ ਦੇਖ ਲਿਆ ਨਾ, ਬਾਹਲਾ ਕਲੇਸ਼।
ਫਿਰ ਦੇਖੀ ਜਾਣ ਦੇ, ਫਿਰ ਆਪਾਂ ਨੂੰ ਕਿਹੜਾ ਕੋਈ ਡਰ ਹੈ?
ਨਾਲੇ ਫਿਰ ਮੰਮੀ ਨੇ ਮੇਰੇ 'ਚ ਕਸੂਰ ਕੱਢਣਾ, ਕਹੂਗੀ ਇਹਨੇ ਕਿਹਾ ਹੋਣਾ ਵੀ ਮੈਨੂੰ।
ਜਿਹਦੀ ਕਿ ਉਮਰ ਵਧਾਉਣ ਨੂੰ ਵਰਤ ਰੱਖਦੀ ਹੈ, ਜਦੋਂ ਉਹ ਤੜਾਉਂਦਾ ਹੈ। ਇਹ ਤਾਂ ਉਹੀ ਗੱਲਾਂ ਹੈਗੀਆਂ, ਤੂੰ ਖਾ ਲੈ। ਤੂੰ ਤਾਂ ਸਮਝਦਾਰ ਪੜ੍ਹੀ ਲਿਖੀ ਹੈ, ਤਾਂ ਮੰਮੀ ਤੇ ਜਿਹੀ ਜਿਹੀ ਹੈਗੀ ਹੈਗੀ।
ਮੈਨੂੰ ਤਾਂ ਹੁਣ ਇਸ ਗੱਲਾਂ ਦਾ ਸਾਰਾ ਪਤਾ ਹੈ ਵੀ ਵਰਤਾਂ 'ਚ ਰੱਖਿਆ ਕੀ ਹੁੰਦਾ ਗਾ। ਹੁਣ ਫਿਰ ਜਿਵੇਂ ਮੰਮੀ ਕਹਿੰਦੀ, ਮੰਮੀ ਦੇ ਹਿਸਾਬ ਨਾਲ ਤਾਂ ਚੱਲਣਾ ਹੀ ਪੈਣਾ।
ਉਹ ਤਾਂ ਸਮਝਦੇ ਨੇ ਮੈਨੂੰ ਭੱਜ ਕੇ ਪਈ, ਮੈਂ ਕਿਹਾ ਫਿਰ ਬਾਪੂ ਨੂੰ ਕਾਹਨੂੰ ਕੁਛ ਹੁੰਦਾ, ਅਸੀਂ ਤੂੰ ਮੱਤਾਂ ਦਿੰਦੇ ਮੈਨੂੰ।
ਫਿਰ ਤੈਨੂੰ ਕਹਿੰਦੀ ਆ ਵੀ ਖਾਮਖਾ ਕਲੇਸ਼ ਖੜਾ ਹੋ
ਨਹੀਂ, ਕਲੇਸ਼ ਤਾਂ ਕਾਹਦਾ ਹੈ? ਕੋਈ ਕਲੇਸ਼ ਨਹੀਂ, ਲੈ ਖਾ ਲਾ, ਕੁਛ ਨਹੀਂ ਹੁੰਦਾ।
ਨਹੀਂ, ਨਹੀਂ।
ਉਹ ਖਾ ਲਾ ਤੂੰ, ਇੱਥੇ ਅੰਦਰ ਕਿਹੜਾ ਪਤਾ ਲੱਗਦਾ, ਆਪਾਂ ਦੋਨੇ ਹੀ ਹੈ।
ਲੈ, ਇਹਦਾ ਕਾਹਦਾ ਵਰਤ ਆ? ਇਹ ਤਾਂ ਮੈਡਮ ਟੌਰ ਨਾਲ ਸੇਬ ਖਾਈ ਜਾਂਦੀ ਆ। ਸਵੇਰੇ ਮਾਂ ਮੈਨੂੰ ਕੀ ਕੁਛ ਬੋਲੀ ਵੀ ਉਹ ਤਾਂ ਸਾਰਾ ਦਿਨ ਭੁੱਖੀ ਰਹੂਗੀ। ਨਾ ਇਹ ਕਿਹੜੀ ਭੁੱਖੀ ਆ, ਅੰਦਰ ਵੜ ਵੜ ਕੇ ਇਹ ਤਾਂ ਫਰੂਟ ਖਾਈ ਜਾਂਦੀ ਆ। ਦੱਸਦੀ ਆ ਮਾਂ ਨੂੰ ਹੁਣੀ ਮੈਂ, ਦੇਖੀ ਫਿਰ ਮਾਂ ਇਹਦੇ ਨਾਲ ਕੀ ਕਰਦੀ ਆ। ਲੈ, ਮਾਂ ਤਾਂ ਮੌਜਾਂ ਨਾਲ ਸੁੱਤੀ ਪਈ। ਮਾਂ, ਮਾਂ, ਮੰਮੀ, ਉੱਠ ਕੇ ਬੈਠ।
ਕੀ ਹੋ ਗਿਆ?
ਲੈ, ਆਪ ਇੱਥੇ ਟੌਰ ਨਾਲ ਪਈ ਆ। ਉਹ ਮੈਡਮ ਜਿਹਦਾ ਤੂੰ ਕਹਿੰਦੀ ਸੀ ਵਰਤ ਆ ਨਾ, ਕਿਹੜੇ ਪਾਸੇ ਤੈਨੂੰ ਲੱਗਦਾ ਉਹਦਾ ਵਰਤ ਰੱਖਿਆ ਹੈਗਾ?
ਕਿਉਂ, ਵਰਤ ਤਾਂ ਹੈਗਾ ਪੁੱਤ। ਕਿਉਂ ਉਹਦੇ ਬਾਤ ਪਈ ਏ ਤੂੰ?
ਮੈਂ ਨਹੀਂ ਬਾਤ ਪਈ ਹਨਾ, ਜਾ ਕੇ ਦੇਖ ਲੈ, ਮੈਂ ਉਹਦਾ ਖਾਣਾ ਦੇਖ ਕੇ ਆਈ ਆ, ਸੇਬ ਖਾਈ ਜਾਂਦੀ ਆ ਬੈਠੀ, ਇਹ ਕਾਹਦਾ ਵਰਤ ਹੋਇਆ ਗਾ?
ਸੇਬ ਖਾਂਦੀ ਆ?
ਤੇ ਹੋਰ, ਵੀਰਾ ਆਪਦੇ ਹੱਥਾਂ ਨਾਲ ਖਵਾਈ ਜਾਂਦਾ ਉਹਨੂੰ।
ਨੀ ਮੈਂ ਮਰ ਜਾਂ, ਨਾ ਹਟਿਆ। ਫੇਰ ਮੈਨੂੰ ਐ ਲੱਗਦਾ ਉਹ ਬਾਜ਼ਾਰ ਗਿਆ ਹੋਊਗਾ ਪੱਕਾ। ਜਦੋਂ ਮੈਂ ਪੈਸੇ ਮੰਗੇ ਸੀ ਵੀ ਮੈਂ ਇੱਥੋਂ ਰੇਹੜੀ ਵਾਲਾ ਆਉਂਦਾ ਹੁੰਦਾ, ਲੈ ਕੇ ਦੇਊਂਗੀ, ਸਾਰੇ ਆਉਣਗੇ ਵਰਤਾਂ ਵਾਲੇ ਇੱਥੇ ਵੇਚਣ ਆਉਂਦੇ ਆ ਚੀਜ਼, ਤੇ ਫਿਰ ਉਹਨੂੰ ਕੀ ਲੋੜ ਪਈ ਸੀਗੀ? ਘੰਟਾ ਖੜਿਆ ਨਾ ਗਿਆ ਉਹਨਾਂ ਤੋਂ।
ਮਾਂ, ਕਿਉਂ ਇਹੋ ਜਿਹੇ ਚੋਚ ਜੇ ਕਰਦੇ ਹੁੰਦੇ? ਤੈਨੂੰ ਪਤਾ ਤਾਂ ਹੈ ਉਹ ਭੁੱਖੀ ਨਹੀਂ ਰਹਿ ਸਕਦੀ ਬਈ।
ਭੁੱਖੀ ਨਹੀਂ ਰਹਿ ਸਕਦੀ, ਕੀ ਉਹਦੀ ਮੰਨੋ ਪੈਂਦੀ ਉਹਨੂੰ? ਉਹਦੀ ਕੀ ਮੌਤ ਹੁੰਦੀ ਐ?
ਮੈਨੂੰ ਨਹੀਂ ਪਤਾ ਉਹਦਾ ਤਾਂ, ਜਾ ਕੇ ਆਪ ਹੀ ਗੱਲ ਕਰ ਲਾ।
ਮੈਂ ਕਰਦੀ ਆਂ, ਮੈਂ ਪੱਟਦੀ ਆਂ ਗੁੱਤ ਉਹਦੀ, ਦੇਖ ਲੈ। ਨੀ ਮੈਂ ਮਰ ਜਾਂ, ਅੱਧ ਵਿਚਾਲੋਂ ਭੰਨਤਾ ਵਰਤ, ਬੂਆ ਮਰ ਜਾਂ, ਮੈਂ ਤਾਂ ਭਾਈ ਵਹਿਮ ਹੈ। ਮੈਂ ਤਾਂ ਜਾਂਦੀ ਆ, ਮੈਂ ਪੁੱਛਦੀ ਆ ਉਹਨੂੰ ਗੋਤ ਕੀ ਹੈ।
ਲੈ, ਹੁਣ ਆਊਗਾ ਸਵਾਦ। ਸਹੀ ਗੱਲ ਆ ਫਿਰ, ਨਾ ਰੱਖੋ ਵਰਤ ਜੇ ਨਹੀਂ ਭੁੱਖ ਕੱਟੀ ਜਾਂਦੀ।
ਨਾ, ਮੈਂ ਨਹੀਂ ਖਾਂਦੀ ਹੈਗੀ।
ਕਿਉਂ ਨਹੀਂ ਖਾਂਦੀ? ਤੈਨੂੰ ਕਿੰਨੇ ਵਾਰੀ ਤਾਂ ਆਖਿਆ ਖਾ ਲਾ, ਖਾ।
ਉਹ ਮੈਂ ਕਿਹਾ ਨਹੀਂ।
ਲੈ।
ਤੂੰ ਖਾ ਲਾ।
ਹੋਰ ਖਾ ਲੈ। ਕਿਉਂ ਖਾ
ਲੈ, ਕਿਉਂ ਮਾਂ, ਫਿਰ ਇਹ ਬਿਮਾਰ ਹੈਗੀ, ਦਵਾਈ ਇਹਦੀ ਚੱਲਦੀ ਹੈ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਵਰਤ ਆ ਤੇਰਾ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ, ਤਾਂ ਨਹੀਂ ਕੰਜਰ ਮੰਨਦਾ ਮੇਰੀ।
ਮੰਮੀ, ਫਿਰ ਮੈਂ ਕਿਹੜਾ ਖਾਣ ਲੱਗੀ ਮੈਂ?
ਆਹੋ, ਹੁਣ ਕੀ ਕਰੀ ਜਾਂਦੀ ਆ? ਖਾ ਤਾਂ ਲਿਆ।
ਨਹੀਂ ਖਾਧਾ।
ਖਾਧਾ ਤਾਂ ਮੈਂ ਹੈ ਨਹੀਂ, ਪਰ ਮੈਂ ਇਹਨੂੰ ਖਵਾਉਣਾ ਹੈਗਾ ਵੀ ਖਾ।
ਤੂੰ ਰਹਿਣ ਦੇ, ਤੂੰ ਪਰਾਂ ਹੋ ਜਾ। ਮੇਰੀ ਗੱਲ ਸੁਣ, ਤੈਨੂੰ ਇਹ ਨਹੀਂ ਪਤਾ ਮੇਰੇ ਪੁੱਤ ਵਾਸਤੇ ਵਰਤ ਰੱਖਿਆ ਤੈਂ?
ਮੰਮੀ, ਫਿਰ ਮੈਂ ਤਾਂ ਖਾਧਾ ਹੀ ਨਹੀਂ, ਧੱਕੇ ਨਾਲ ਖਵਾਉਂਦਾ ਸੀ, ਮੈਂ ਤਾਂ ਤਾਂ ਵੀ ਨਹੀਂ ਖਾਧਾ ਇਹ ਤਾਂ।
ਤੇ ਤੂੰ ਕਿਉਂ ਡਿੱਗੀ ਪਈ ਆ? ਖੜੀ ਹੋ ਕੰਮ ਕਰਨ ਵਾਲੇ, ਖਾਣ ਨੇ ਮਾਰ ਲਈ।
ਉੱਤੋਂ ਮੈਂ ਤੇਰਾ ਨਾਲ ਮੰਮੀ ਕੰਮ ਕਰੇ, ਉਹ ਰਹਿੰਦਾ ਹੁੰਦਾ ਕੁਛ ਖਾਧਾ ਨਹੀਂ।
ਅੱਛਾ।
ਇਹ ਤਾਂ
ਹੁਣ ਤੂੰ ਮੰਮੀ ਨੂੰ ਮੱਤਾਂ ਦਿੰਦਾ ਆਪਦੀ ਨੂੰ।
ਹੋਰ ਹੁਣ ਮਾਂ ਦੇਖ ਤਾਂ ਤੂੰ ਆਪ ਹੀ ਸਿਆਣੀ ਹੈ ਨਾ।
ਮੈਂ ਤਾਂ ਸਿਆਣੀ ਹੈਗੀ, ਪਰ ਤੇਰੇ ਵਰਗੇ ਸਿਆਣੇ ਨਹੀਂ ਰਹਿਣ ਦਿੰਦੇ ਮਾਵਾਂ ਨੂੰ। ਮੇਰੀ ਗੱਲ ਸੁਣ ਲੈ ਭਾਈ, ਸੇਬ ਖਾਧਾ? ਦੱਸ ਮੈਨੂੰ।
ਨਹੀਂ ਖਾਧਾ ਮੰਮੀ, ਹੁਣ ਮੈਨੂੰ
ਇਹ ਖਾਧਾ ਨਹੀਂ।
ਹਾਂ, ਖਵਾਈ ਤਾਂ ਜਾਂਦਾ ਤੈਨੂੰ।
ਹਾਂ, ਖਵਾਉਣ ਨੂੰ ਚਕਾਇਆ ਵੀ ਖਾ ਲਾ, ਖਾਧਾ
ਕਿਉਂ ਖਵਾਉਣਾ ਕੋਈ ਲੋੜ ਨਹੀਂ ਹੈਗੀ, ਮੈਂ ਤੈਨੂੰ ਦੱਸਤਾ, ਚੱਕ ਪਰੇ। ਖਵਾ ਦੇ ਸਿਓ, ਹੁਣ ਲੈ ਲਈ ਨਾਲੇ ਮੇਰੇ ਤੋਂ ਸਿਓ ਹੁਣ। ਮੈਂ ਲਿਆ ਕੇ ਦਊਂ ਤੈਨੂੰ ਫਲ। ਮੈਂ ਤਾਂ ਹਜੇ ਸੋਚੀ ਜਾਂਦੀ ਸੀ, ਮੈਂ ਕਿਹਾ ਲੈ ਮੈਂ ਜਾਂਦੀ ਆ, ਇਹਨੂੰ ਲੈ ਕੇ ਜਾਂਦੀ ਆ, ਨਾਲੇ ਚੂੜੀਆਂ ਚੜਾ ਲਿਆਊਗੀ। ਮੈਨੂੰ ਨਹੀਂ ਪਤਾ ਵੀ ਮਹਾਰਾਣੀ ਨੂੰ ਤਾਂ ਸੇਬ ਚੀਰ ਚੀਰ ਖਵਾ ਤੇ।
ਮਾਂ ਦੇਖ, ਮੈਂ ਤੇਰੇ ਮੂਹਰੇ ਕਦੇ ਬੋਲਿਆ ਨਹੀਂ ਹਨਾ, ਉੱਚੀ ਆਵਾਜ਼ 'ਚ ਗੱਲ ਨਹੀਂ ਕਰੀ। ਤੇ ਮਾਂ ਬਣ ਕੇ ਅੱਜ ਤੈਨੂੰ ਕਹਿਣਾ ਵੀ ਇਹ ਵਹਿਮਾਂ ਭਰਮਾਂ 'ਚੋਂ ਤੂੰ ਬਾਹਰ ਨਿਕਲ ਆ। ਇਹ ਸਾਰੇ ਪਖੰਡਵਾਦ ਹੈ, ਆਪਣੇ ਧਰਮ ਨੂੰ ਨਹੀਂ ਸੋਭਾ ਦਿੰਦਾ ਇਹ।
ਤੂੰ ਨਾ ਬਾਹਲੀ ਆਪਦੀ ਲਿਆਕਤ ਆਪਦੇ ਕੋਲੇ ਰੱਖ। ਤੈਨੂੰ ਕੀ ਪਤਾ, ਤੂੰ ਤਾਂ ਕੱਲ ਦਾ ਜਵਾਕ ਆ, ਵੀ ਵਹਿਮ ਭਰਮ ਕੀ ਹੁੰਦੇ ਨੇ। ਮੈਨੂੰ ਤਾਂ ਇੰਨਾ ਟਾਈਮ ਹੋ ਗਿਆ ਇਹਨੂੰ, ਮੈਨੂੰ ਤਾਂ ਪਤਾ ਹੀ ਆ ਵੀ ਵਰਤ ਰੱਖੇ ਤੋਂ ਕੀ ਬਣਦਾ ਹੁੰਦਾ, ਕੀ ਕਹਿੰਦੇ ਹੁੰਦੇ ਆ ਵਰਤ ਵਾਲੇ। ਮੈਂ ਸਾਰੀ ਉਮਰ ਹੀ ਹੋ ਗਈ ਮੈਨੂੰ ਲੈਂਦੀ ਵਰਤ ਰੱਖਦੀ ਨੂੰ, ਕੀ ਹੋ ਗਿਆ ਜੇ ਮੈਂ ਹੁਣ ਛੱਡ ਤੇ?
ਮਾਂ, ਰੋਜ਼ ਸੁਣਦੇ ਹੀ ਐ ਵੀ ਐਵੇਂ ਇਹ ਤਾਂ ਵਹਿਮ ਹੈ, ਐ ਉਮਰਾਂ ਵਧਣ ਲੱਗ ਜਾਣ, ਫਿਰ ਲੋਕ ਮਰਨ ਹੀ ਕਿਉਂ?
ਬਸ, ਮੈਨੂੰ ਵੀ ਪਤਾ ਲੱਗ ਗਿਆ, ਤੂੰ ਤਾਂ ਬੋਲੇਗਾ ਨਾ, ਇਹਦੀ ਨਿਆਤ 'ਚ ਹੀ ਬੋਲੇਗਾ, ਤੂੰ ਮਾਂ ਦਾ ਪੱਖ ਤਾਂ ਕਦੇ ਲੈਤਾ ਹੀ ਨਹੀਂ।
ਤੇ ਹੋਰ ਹੁਣ ਮਾਂ ਬਿਮਾਰ ਹੈਗੀ, ਤੂੰ ਵੀ ਸੋਚ, ਪਾਣੀ ਬਿਨਾਂ ਲੈ ਦਵਾਈ ਇਹਦੀ ਚੱਲਦੀ ਹੈਗੀ, ਗਰਮ ਗੋਲੀਆਂ ਹੈ, ਪਾਣੀ ਬਿਨਾਂ ਮੂੰਹ ਸੁੱਕੇ ਫੇਰ।
ਹੋਰ ਇੱਕ ਦਿਨ ਨਾ ਲਏਂਗੀ ਫੇਰ ਕੀ ਹੋ ਜੂ? ਪਹਿਲਾਂ ਕਿਹੜਾ ਤੂੰ ਮਸ਼ੀਨ ਵਾਂਗੂ ਕੰਮ ਕਰਦੀ ਆ, ਉਵੇਂ ਹੁਣ ਕਰਨਾ ਹੈ। ਪਹਿਲਾਂ ਵੀ ਉਵੇਂ ਕਰਦੀ ਸੀ।
ਡਾਊਨ ਹੋਊ ਸਗਾਂ ਦੀ ਜਦੋਂ ਕੁਛ ਖਾਧਾ ਨਾ ਮਾਂ।
ਹੋਰ ਡਾਊਨ ਤਾਂ ਖਾਸੀ ਮੈਨੂੰ ਲੱਗਦਾ, ਮੰਜੇ 'ਚ ਪਈ ਨਹੀਂ ਦੀਂਹਦੀ ਇਹ। ਆ ਸਿਓਆਂ ਨਾਲ ਤਾਂ ਜਾਨ ਪੈ ਜੂ ਇਹ 'ਚ। ਇਹ ਤਾਂ ਭੱਜੀ ਫਿਰੂਗੀ ਖਵਾ ਕੇ ਸਿਓ। ਐ ਨਹੀਂ ਪਤਾ ਕਹਿ ਕੇ ਖਵਾਇਆ ਕਹਿ ਕੇ ਨਾ।
ਇਹ ਖਵਾਇਆ ਤਾਂ ਮੈਂ ਕੁਛ ਨਹੀਂ। ਮਾਂ ਬਣ ਕੇ ਇਹਨਾਂ ਚੱਕਰਾਂ ਚੋਂ ਨਿਕਲ ਜਾ ਬਾਹਰ ਤੂੰ।
ਦੇਖ, ਮੈਨੂੰ ਤਾਂ ਵਹਿਮ ਹੈ, ਤੂੰ ਕੁਛ ਮਰਜ਼ੀ ਕਹਿ ਲਾ। ਗੱਲ ਸੁਣਨੀ ਮੇਰੀ, ਮੋਟਰ ਮੋਟਰ ਝਾਕੀ ਨੇ, ਤੂੰ ਵੀ ਬੋਲ ਪਾ ਕੁਛ, ਕਾਇ ਖਾ ਲੈ।
ਮੰਮੀ, ਮੈਂ ਕੁਛ ਨਹੀਂ ਖਾਧਾ ਹੈਗਾ, ਤੂੰ ਲੈ ਜਾ। ਜੇ ਤੈਨੂੰ ਆਇਆ ਨਾ ਵੀ ਖਾਣਾ ਲੈ ਮੈਂ, ਤੂੰ ਲੈ ਜਾ ਸੇਬਾਂ ਨੂੰ, ਮੈਂ ਤਾਂ ਕੁਛ ਨਹੀਂ ਕੀਤਾ ਹੈਗਾ ਗਾ।
ਕੀਤਾ ਆ ਦੇਖ, ਆ ਦੇਖ, ਮੈਂ ਕਮਲੀ ਆ।
ਮਾਂ ਖਾਦਾ ਨਹੀਂ ਹਜੇ, ਖਵਾਉਣਾ ਸੀਗਾ। ਮੈਂ ਤਾਂ ਤੈਨੂੰ ਹੁਣ ਵੀ ਕਹਿਣਾ ਵੀ ਖਾ ਲੈਣ ਦੇ ਮਾਂ, ਖਾ ਲੈਣ ਦੇ ਮਾਂ ਬਣ ਕੇ।
ਕਿਉਂ ਖਾ ਲੈਂਦੇ? ਖਵਾ ਕੇ ਹੁਣ ਰੱਜ ਲਈ, ਹੁਣ ਨੱਕ ਮਾਰਤਾ। ਖਾ ਲੈਂਦੇ ਮਾਂ ਬਣ ਕੇ, ਤੂੰ ਤਾਂ ਇਹਦਾ ਚਮਚਾ ਹੈ।
ਚਲ ਕੋਈ ਨਹੀਂ ਮਨਦੀਪ, ਫਿਰ ਤੈਨੂੰ ਪਤਾ ਮਾਂ ਦਾ ਗੁੱਸਾ ਨਾ ਕਰੀ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਹੁਣ ਮਾਂ ਨੇ 10 ਦਿਨ ਨਹੀਂ ਖੜਾ ਛੱਡਣਾ, ਕਹੂਗੀ ਤੂੰ ਖਾਦੇ ਹੈਗੇ, ਪਾਤਾ ਨਾ ਸਿਆਪਾ ਮੇਰੀ ਜਾਨ ਨੂੰ।
ਹੁਣ ਇਹਨੂੰ ਕੀ ਕਰਾਂ ਯਾਰ, ਇਹਨੂੰ ਕਿੱਥੋਂ ਸਮਝਾਵਾਂ? ਹੁਣ ਅਸੀਂ ਪਹਿਲਾਂ ਤੋਂ ਇੱਜ਼ਤ ਕਰਦੇ ਆਂ, ਆਪਾਂ ਕਦੇ ਬੋਲੇ ਨਹੀਂ ਵੀ ਮਾਂ ਹਨਾ ਕਾਹਦੇ ਵਾਸਤੇ।
ਤੂੰ
ਹੁਣ ਇਹਨੂੰ ਸਮਝਾਉਣੇ ਆ, ਨਾ ਸਮਝਦੀ ਵੀ ਨਹੀਂ।
ਚਲ ਮਾਂ ਤਾਂ ਨਹੀਂ ਸਮਝਦੀ, ਤੂੰ ਤਾਂ ਮੇਰੇ ਕਹੇ ਤੋਂ ਸਮਝ ਜਾਂਦਾ, ਤੂੰ ਵੀ ਨਹੀਂ ਮੇਰੀ ਗੱਲ ਸੁਣੀ ਹੈਗੀ।
ਉਹ ਫਿਰ ਮੈਨੂੰ ਤੇਰਾ ਸੰਸਾ ਹੈਗਾ ਵੀ ਇੱਕ ਤਾਂ ਦਵਾਈ ਚੱਲਦੀ ਹੈ, ਉੱਤੋਂ ਬਿਮਾਰ ਐ ਤੂੰ।
ਮੈਨੂੰ ਪਤਾ ਸੰਸਾ ਨੂੰ ਮੈਨੂੰ ਕਿਹੜਾ ਆਪਦਾ ਸੰਸਾ ਹੈ ਨਹੀਂਗਾ ਵੀ ਮੈਂ ਦਵਾਈ ਖਾਣੀ ਆ।
ਨੀ ਮਨਦੀਪ, ਆ ਰਸੋਈ ਚ ਸਿੰਕ ਭਰਿਆ ਪਿਆ ਭਾਂਡਿਆਂ ਦਾ, ਮਾਂ ਜਾ ਕੇ।
ਲੈ, ਉੱਤੋਂ ਕੰਮ ਕਰ ਲੈ।
ਲੈ ਦੇਖ ਲੈ, ਮੇਰੇ ਤੋਂ ਤਾਂ ਖੜਿਆ ਵੀ ਨਹੀਂ ਜਾਂਦਾ। ਮੰਮੀ ਨੂੰ ਇਹ ਨਹੀਂ ਹੈਗਾ ਵੀ ਮੈਂ ਵੀਰਪਾਲ ਨੂੰ ਕਹਿ ਦਾਂ, ਐ ਮੈਨੂੰ ਗੁੱਸਾ ਆਉਂਦਾ ਗਾ। ਚੱਲ ਮੈਂ ਤਾਂ ਜਾ ਕੇ ਮਾਂਜਦੀ ਆ ਭਾਂਡੇ।
ਚਲ ਮੈਂ ਕਹਿੰਦਾ ਨਾ ਵੀਰਪਾਲ ਨੂੰ ਨਾਲ ਕਰਾ ਦੂ।
ਨਹੀਂ ਨਹੀਂ, ਤੂੰ ਤੂੰ ਨਾ ਕੁਝ ਵੀ ਬੋਲੀ ਐਵੇਂ, ਫਿਰ ਉਹ ਕਹਿ ਦੂਗੀ ਖਣੀ ਇਹ ਸਿਖਾਇਆ। ਮੈਂ ਚੱਲ ਮਾਂਜਦੀ ਆ ਭਾਂਡੇ ਜਾ ਕੇ, ਦੇਖੀ ਜਾਊ ਜਿਵੇਂ ਬਣੂ ਮੇਰੇ ਨਾਲ।
ਤੇ ਮਾਂ ਪਤਾ ਨਹੀਂ ਕਿੱਦੇ ਨਿਕਲੂ ਵਹਿਮਾਂ ਚੋਂ, ਮਾਰਤੀ ਦੁਨੀਆ ਇਹਨਾਂ ਪਖੰਡਾਂ ਨੇ। ਵੀ ਦੱਸ ਇਹ ਗੱਲਾਂ ਐ ਹੋਣ ਲੱਗ ਜਾਣ, ਦੁਨੀਆ ਕਾਹਨੂੰ ਮਰੇ, ਆਬਾਦੀ ਹੋਰ ਵਧੀ ਹੁੰਦੀ। ਚਲੋ ਕੀ ਅਨਪੜ੍ਹ ਟੋਲੇ ਨੂੰ ਕਿੱਥੇ ਕਿੱਥੇ ਕੀ ਕੀ ਸਮਝਾਈਏ। ਮਾਤਾ ਹੈ ਫਿਰ ਵੀ ਕੁਝ ਕਹਿ ਨਹੀਂ ਸਕਦੇ, ਚਲੋ ਚੁੱਪ ਹੀ ਹੈ।
ਮਸ਼ੀਨੇ ਧਰਿਆ ਪਿਆ ਸਾਰਾ ਕੁਝ। ਸਾਰਾ ਕਰਤਾ ਸਾਰਾ। ਕਿੱਧਰ ਧਰਤਾ? ਕਿਹੜਾ ਕੁਛ ਦੀਂਦਾ ਹੈ ਤੈਨੂੰ? ਕਿੱਥੇ ਧਰ ਦਿੰਦੀ ਹੈ ਚੀਜ਼?
ਨਹੀਂ ਮੈਂ ਦੁੱਖ ਚਲੀ ਜਾਂਦੀ ਆ। ਹਾਏ ਰੱਬਾ।
ਲੈ ਦੇਖ ਨੀ ਵੀ ਪਾਲ, ਖੜੀ ਹੋ, ਆ ਭੱਜ ਕੇ, ਆ ਡਿੱਗ ਪਈ, ਪਖੰਡਣ ਆ ਇਹ।
ਹਾਂ ਮੰਮੀ।
ਖੜੀ ਹੋ ਬੇਜੀਤ, ਜਾ ਭੱਜ ਕੇ ਆਈ ਵੀ ਪਾਲ। ਬੇਜੀਤ ਨੀ ਵੀ ਪਾਲ, ਆ ਡਿੱਗ ਪਈ।
ਕੀ ਹੋ ਗਿਆ?
ਆ ਡਿੱਗ ਪਈ, ਦੇਖ ਲੈ।
ਕੀ ਹੋ ਗਿਆ ਮਨਦੀਪ?
ਖੜੀ ਹੋ ਜਾ। ਹੋਇਆ ਇਹਨੂੰ।
ਕੀ ਹੋ ਗਿਆ ਮਨਦੀਪ?
ਭਾਂਡੇ ਮਾਂਜਣੇ ਪੈ ਗਏ। ਮੈਂ ਲਿਆਉਣੀ ਆ ਪਾਣੀ, ਚੱਲ ਲੈ ਕੇ ਚੱਲ ਬੋਲ। ਲਿਆਉਣੀ ਆ ਪਾਣੀ।
ਤੇ ਪਾਣੀ ਦਾ ਗਲਾਸ ਭਰ ਕੇ ਲਿਆਵਾਂ।
ਲਿਆਉਣੀ ਆ, ਲਿਆਉਣੀ ਆ।
ਲਿਆਵਾਂ ਜਲਦੀ ਪਾਣੀ ਜਿਹਾ।
ਆ ਗਈ, ਲਿਆਉਣੀ ਆ। ਲੈ, ਪਾਣੀ ਫੜ।
ਲੈ, ਮੈਂ ਕਿਹਾ ਸੀਗਾ।
ਕੀ ਕਿਹਾ ਸੀ ਤੂੰ?
ਹੋਰ ਵੀ ਬਿਮਾਰ ਹੈ ਇਹ
ਕੁਛ ਨਹੀਂ ਹੋਇਆ, ਉਹੀ ਹੋ ਜਾਂਦਾ ਹੈ।
ਪਾਣੀ ਪੀ ਲੈ, ਖੜੀ।
ਪਾਣੀ ਮਾਰ, ਛਿੱਟੇ ਮਾਰੇ ਦੇ। ਲੈ।
ਲੈ ਮਾਮਾ, ਤੈਨੂੰ ਮੈਂ ਕਿਹਾ ਸੀਗਾ।
ਕੋਈ ਨਹੀਂ, ਉੱਠ ਖੜੂਗੀ।
ਚੱਲ ਮਨਦੀਪ।
ਖੜੀ ਹੋ ਜਾ, ਸੈੱਟ ਹੈ ਤੂੰ?
ਖੜੀ ਹੋ, ਲੈ ਪਾਣੀ ਪੀ।
ਰਹਿਣ ਦੇ, ਪਾਣੀ ਨਹੀਂ ਲੈਣਾ।
ਰਹਿਣ ਦੇ।
ਨਹੀਂ, ਨਹੀਂ, ਠੀਕ ਹੈ ਜੀ, ਬਸ ਰਹਿਣ ਦੇ। ਪਾਣੀ ਨਹੀਂ ਲੈਣਾ, ਮੈਂ ਕਿਹਾ ਪਾਣੀ ਨਹੀਂ ਦੇਣਾ, ਕੁਛ ਨਹੀਂ ਹੋਇਆ, ਠੀਕ ਹੈ ਨਾ?
ਠੀਕ ਕਿਉਂ ਲਿਆ ਮਾਂ?
ਠੀਕ ਹੈ ਨਾ? ਬਸ ਹੁਣ ਤਾਂ ਘੰਟਾ ਰਹਿ ਗਿਆ, ਕੋਈ ਨਹੀਂ, ਠੀਕ ਹੈ ਜੀ।
ਇਹ ਤਾਂ ਮਾਂ ਤੇਰਾ ਧੱਕਾ ਹੈਗਾ, ਮੈਂ ਉਧਰੋਂ ਲਿਆਉਂਦਾ ਘਰੋਂ।
ਕੋਈ ਨਹੀਂ, ਧੱਕਾ ਕਾਹਦਾ? ਤੇਰੇ ਸੁੱਖ ਦੀ ਮਾਰੀ ਭਾਲਦੀ ਆ ਮੈਂ ਇਹ ਕੰਮ।
ਮੈਂ ਤਾਂ ਫਿਰ ਜੇ ਇਹਨੂੰ ਕੁਛ ਹੋ ਗਿਆ, ਸੁੱਖਾਂ ਤੋਂ ਕੀ ਲੈਣਾ?
ਲੈ ਦੇਖ ਇਹਨੂੰ ਕੀ ਹੋਣਾ ਹੈ?
ਤੈਨੂੰ ਪਾਣੀ ਤੂੰ ਪਿਆ ਦੇ।
ਰਹਿਣ ਦੇ, ਮੈਂ ਨਹੀਂ ਪੀਣ ਦਿੰਦੀ ਪਾਣੀ।
ਮਨਦੀਪ, ਪਾਣੀ ਪੀਣਾ?
ਨਹੀਂ, ਨਹੀਂ ਪੀਣਾ ਹੈਗਾ।
ਇਹ ਹੁਣ ਤਾਂ ਇੱਥੋਂ ਡਰਦੀ, ਹੋਰ ਕੀ ਕਹੇ ਮਾਂ।
ਹੋਰ ਦੇਖ ਲਾ, ਤੁਸੀਂ ਤਾਂ ਬਾਹਲਾ ਹੀ ਡਰਦੇ ਆ ਮੈਥੋਂ।
ਤੇ ਹੋਰ ਹੁਣ ਤੂੰ ਫਿਰ ਤੂੰ ਪਿਆ ਦੇ ਪਾਣੀ।
ਜੇ ਮੈਥੋਂ ਡਰਦਾ ਹੁੰਦਾ, ਤੂੰ ਸੇਬ ਨਾ ਇਹਨੂੰ ਲਿਆ ਕੇ ਖਵਾਉਂਦਾ। ਇਹ ਸਾਰੀ ਕਰਾਮਾਤ ਤੇਰੀ ਹੈ, ਸੇਬ ਖਵਾਈ ਨੇ।
ਮੇਰੀ ਤਾਂ ਆਪੀ ਹੈਗੀ। ਉਹ ਤਾਂ ਅੱਗੇ ਟਾਈਫਾਇਡ ਦਾ ਸ਼ਿਕਾਇਤ ਆ, ਉਹ ਜ਼ਿਆਦਾ ਵੱਧ ਜੂ ਜਦੋਂ ਹੁਣ ਕੁਛ ਖਾਧਾ ਪੀਤਾ ਹੀ ਨਾ।
ਮੈਨੂੰ ਤਾਂ ਨਾ ਤੂੰ ਮੇਰੀ ਗੱਲ ਸੁਣ, ਮੈਨੂੰ ਤਾਂ ਵਹਿਮ।
ਰਹਿੰਦੀ ਹੁੰਦੀ ਦਵਾਈ ਨਹੀਂ ਲਈ। ਵਹਿਮ ਆ ਕਾਹਦਾ? ਤੁਹਾਡੇ ਵਹਿਮਾਂ ਨੇ ਟਾਈਮ ਉਹ ਕਰਤਾ ਲਿਆ ਫੜਾ।
ਰਹਿਣ ਦੇ, ਮੈਂ ਨਹੀਂ ਦਿੰਦੀ।
ਨਹੀਂ, ਫੜਾ ਲੈ।
ਮੈਂ ਕਿਹਾ ਤੂੰ ਨਾ ਰਹਿਣ ਦੇ।
ਲੈ।
ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਤੂੰ ਹਿਸਾਬ ਲਾ ਲਈ।
ਕੋਈ ਨਹੀਂ।
ਪਾਣੀ ਤਾਂ ਤੂੰ ਪੀ ਲਿਆ, ਤੂੰ ਹਿਸਾਬ ਲਾ ਲਈ ਹੁਣ। ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ, ਹਿਸਾਬ ਲਾ ਲਈ। ਸੁਣ ਗਿਆ?
ਲੈ ਪੀ ਲੈ, ਹੁਣ ਤਾਂ ਲੰਘ ਹੀ ਗਿਆ।
ਹਾਂ, ਹੁਣ ਤਾਂ ਪਿਆ ਦੇ।
ਹਾਂ।
ਹੋਰ ਪਿਆ ਦੇ।
ਮੈਂ ਸੇਬ ਖਾ
ਹੁਣ ਤੂੰ ਜ਼ਿੰਮੇਵਾਰ ਹੈ ਇਹ ਗੱਲ ਦੀ, ਮੈਥੋਂ ਬੁਰਾ ਕੋਈ ਨਹੀਂ ਹੁਣ।
ਲੈ ਮੈਂ ਸੇਬ ਲਿਆ ਕੇ ਦੇਣਾ।
ਹਾਂ।
ਜੇ ਨਹੀਂ
ਹੁਣ ਤਾਂ ਖਵਾ ਦੇ, ਮੈਂ ਤਾਂ ਬੁਰੀ ਲੱਗਦੀ ਆ ਸੋਨੂੰ।
ਲੈ ਪਾ ਦੇਣਾ ਤੂੰ। ਲਿਆ ਕੇ ਦਿੰਦਾ ਮੈਂ, ਚੰਗਾ ਚੀਰ ਕੇ। ਹੋਰ ਇਹਨੂੰ ਕੀ ਆਖਣਾ ਮਾਂ ਨੂੰ ਵੀ ਦੱਸ, ਲੋਹੜਾ ਆ ਗਿਆ ਇਹ ਜੇ ਵਹਿਮਾਂ ਭਰਮਾਂ ਦਾ। ਉਹਦੀ ਜਾਨ ਦੀ ਬਣੀ ਪਈ ਐ, ਉਹਨੂੰ ਐ ਹੋਇਆ ਪਿਆ ਹੈਗਾ ਕਿ ਮੈਨੂੰ ਵਹਿਮ ਹੈ, ਵਹਿਮ ਹੈ। ਵੀ ਮੈਨੂੰ ਬਚਾਉਂਦੀ ਬਚਾਉਂਦੀ ਜੇ ਇਹ ਗੱਡੀ ਚੜ੍ਹ ਗਈ ਫੇਰ।